ਦੋਸਤੋ, Dil diyan gallan sade naal channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਪਿਛਲੇ ਕੜੀਆਂ ਨੂੰ, ਪਿਛਲੇ ਐਪੀਸੋਡਾਂ ਨੂੰ ਬਹੁਤ ਜ਼ਿਆਦਾ ਸਤਿਕਾਰ ਦਿੱਤਾ, ਮਾਣ ਦਿੱਤਾ, ਬਹੁਤ ਪਿਆਰ ਬਖਸ਼ਿਆ। ਅੱਜ ਇੱਕ ਨਵੀਂ ਸ਼ਖਸੀਅਤ ਜਿਹੜੀ ਸਾਡੇ ਨਾਲ ਜੁੜੀ ਹੈ, ਤੁਹਾਨੂੰ ਪੇਸ਼ ਕਰ ਲਿਆ ਤੁਹਾਡੇ ਸਾਹਮਣੇ। ਇਹਨਾਂ ਦਾ ਨਾਮ ਹੈ ਕਰਮਜੀਤ ਸਿੰਘ ਬਰਾੜ, ਭਾਈ ਵੈਲੋ ਮੈਰਿਜ ਗਰੁੱਪ, ਤੇ ਨਾਲ ਇਹ ਆਪਣਾ ਬਿਜ਼ਨਸ ਕਰਦੇ ਆ। ਇਹਨਾਂ ਨਾਲ ਆਪਾਂ ਇਹਨਾਂ ਦੀਆਂ ਦਿਲ ਦੀਆਂ ਗੱਲਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ।
ਪਹਿਲਾਂ ਤਾਂ ਢਿੱਲੋਂ ਸਾਹਿਬ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਦੇ ਸਟੂਡੀਓ 'ਚ ਆਉਣ ਦਾ ਮੌਕਾ ਦਿੱਤਾ।
ਜੀ ਜੀ ਜੀ
ਤੇ ਬਾਕੀ ਜਿਹੜੀ ਤੁਸੀਂ ਗੱਲ ਕਰਦੇ ਸੀ ਕੰਮਕਾਰ ਦੀ, ਉਸ ਵਿਸ਼ੇ 'ਤੇ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਕੰਮ ਆ ਬਹੁਤ ਪੁਰਾਣਾ।
ਜੀ ਜੀ, ਹਾਂਜੀ ਹਾਂਜੀ ਜੀ ਜੀ
ਜੇ ਤਾਂ ਆਪਾਂ ਦੇਖੀਏ ਇਕੱਲੇ ਮੈਰਿਜ ਬਿਊਰੋ ਨੂੰ, ਉਹ ਤਾਂ ਮੈਨੂੰ ਕਰਦੇ ਨੂੰ ਹੋ ਗਿਆ ਮੰਨ ਕੇ ਚੱਲੋ ਅਠਾਰਾਂ ਤੋਂ ਵੀਹ ਸਾਲ।
ਜੀ ਜੀ ਜੀ
ਤੇ ਜੇ ਆਪਾਂ ਜਾਈਏ ਬੈਕਗਰਾਉਂਡ 'ਤੇ, ਵੀ ਜੇ ਆਪਾਂ ਦੱਸੀਏ ਆਪਦੀ ਗੱਲ ਵੀ ਬੈਕਗਰਾਉਂਡ ਤੋਂ ਚੱਲੇ ਕਿਵੇਂ, ਇਸ ਕੰਮ 'ਚ ਵੜੇ ਕਿਵੇਂ, ਉਹਦਾ ਕਾਰਨ ਇਹ ਸੀ ਵੀ ਮੈਂ ਇੱਕ ਦੁਕਾਨ 'ਤੇ ਭਗਤੇ ਮੁਲਾਜ਼ਮ ਲੱਗਿਆ ਰਿਹਾ, ਘੱਟੋ ਘੱਟ ਦਸ ਬਾਰਾਂ ਸਾਲ ਮੈਂ ਦੁਕਾਨ 'ਤੇ ਰਿਹਾ,
ਜੀ, ਹਾਂਜੀ ਹਾਂਜੀ ਜੀ, ਅੱਛਾ ਜੀ। ਕੀ ਮੁਲਾਜ਼ਮਤ?
ਕੱਪੜੇ ਸ਼ੋਪ 'ਤੇ।
ਕੱਪੜੇ ਦੀ ਦੁਕਾਨ, ਠੀਕ ਹੈ ਜੀ, ਠੀਕ
ਹਾਂ, ਅਰ ਆਪਣੇ ਸੀਗੇ ਅਰਵਾੜੀ ਵਾਲੇ ਦਸ਼ਮੇਸ਼ ਕਲਾਥ ਹਾਊਸ ਭਗਤੇ, ਉਹਨਾਂ ਦੇ ਮੈਂ ਦੁਕਾਨ 'ਤੇ ਟਾਈਮ ਲਾਇਆ ਘੱਟੋ ਦਸ ਬਾਰਾਂ ਸਾਲ।
ਜੀ ਜੀ, ਅੱਛਾ ਜੀ ਜੀ।
ਉਹ ਤੋਂ ਬਾਅਦ ਫਿਰ ਮੈਂ ਕੱਪੜਾ ਲੈ ਕੇ ਪਿੰਡਾਂ ਜਾਣ ਲੱਗਿਆ ਆਪਦਾ, ਵੀ ਸਾਡੇ ਕੋਈ ਹਾਂ ਡਿਪੂ ਲਾਉਂਦੇ ਸੀਗੇ ਸਾਡੇ ਕੋਲੇ, ਮਤਲਬ ਗੱਡੀ ਵੀ ਸੀ ਅਤੇ ਪੀਟੜਾ ਵੀ ਸੀਗਾ।
ਅੱਛਾ ਜੀ। ਡੱਗੀ ਟਾਈਪ ਡਿਪੂ, ਠੀਕ ਹੈ ਜੀ, ਓਕੇ ਓਕੇ,
ਜਿਹੜਾ ਵੀ ਕੰਮ ਕਰਦੇ ਸੀ ਅਸੀਂ ਉਹ ਕਰਦੇ ਸੀ ਮਹਾਂਪੁਰਸ਼ਾਂ ਨੂੰ ਪੁੱਛ ਕੇ, ਕਿਉਂਕਿ ਜਦੋਂ ਕਹਿੰਦੇ ਹੁੰਦੇ ਕੋਈ ਵੀ ਕੰਮ ਕਰਨਾ ਹੋਵੇ ਤਾਂ ਪਰਮਾਤਮਾ ਨੂੰ ਤਾਂ ਯਾਦ ਕਰਨਾ ਜ਼ਰੂਰੀ ਹੈ।
ਅੱਛਾ, ਹੂੰ, ਬਿਲਕੁਲ,
ਸਾਡੇ ਮਹਾਂਪੁਰਸ਼ ਸੀਗੇ ਬਾਬਾ ਸਾਹਿਬ ਸਿੰਘ ਜੀ, ਉਹਨਾਂ ਨੂੰ ਪੁੱਛਣਾ ਜੀ ਅਸੀਂ ਆਹ ਕੰਮ ਕਰਨਾ, ਉਹ ਕਹਿੰਦੇ ਕਰ ਲਓ।
ਹਾਂਜੀ। ਭਗਤੇ ਤੋਂ
ਉਹ ਸਾਡੇ ਮਤਲਬ ਆਕਲ ਗਏ ਰਹਿੰਦੇ ਸੀ ਘਰੇ, ਸਾਡੇ ਆਕਲ ਗਏ ਬਲਵੰਤ ਸਿੰਘ ਹਵੇਲੀ ਵਾਲੇ ਵੱਜਦੇ ਆ, ਉਹਨਾਂ ਦੇ ਘਰੇ ਰਹਿੰਦੇ ਬਾਬਾ ਸਾਹਿਬ ਸਿੰਘ ਜੀ।
ਆਖਲੀ, ਅੱਛਾ ਜੀ ਜੀ ਜੀ, ਅੱਛਾ ਜੀ, ਠੀਕ ਹੈ
ਹਾਂ, ਅਤੇ ਉਹ ਬਹੁਤ ਹੀ ਕਰਨੀ ਮਹਾਂਪੁਰਸ਼ ਸੀਗੇ, ਅਤੇ ਉਹਨਾਂ ਤੋਂ ਅਸੀਂ ਉਪਦੇਸ਼ ਵੀ ਲਿਆ ਹੋਇਆ।
ਜੀ ਜੀ, ਅੱਛਾ ਜੀ,
ਜਿਵੇਂ ਆਪਾਂ ਮੰਨ ਕੇ ਵੀ ਚਲੋ ਪੰਦਰਾਂ ਭਗਤ ਬੈਠ ਕੇ ਬੰਦਗੀ ਕਰਦੇ ਆ, ਨਾਮ ਜਪਦੇ ਆ, ਉਹ ਮੈਨੂੰ ਦੋ ਹਜ਼ਾਰ ਅੱਠ ਦੇ ਵਿੱਚ ਉਹਨਾਂ ਤੋਂ ਉਪਦੇਸ਼ ਹੋਇਆ ਸੀ ਮਹਾਂਪੁਰਸ਼ਾਂ ਤੋਂ।
ਹਾਂਜੀ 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 ਹਾਂਜੀ, ਅੱਛਾ, ਵਿਦੇਸ਼, ਹੂੰ
ਹਾਂ, ਜਦੋਂ ਉਪਦੇਸ਼ ਹੋਇਆ ਉਦੋਂ ਬਾਅਦ ਘੰਟੇ ਬਾਅਦ ਅਸੀਂ ਪੁੱਛਣ ਜਾਂਦੇ ਕੰਮਕਾਰ ਬਾਰੇ, ਅਤੇ ਜਦੋਂ ਜਾ ਕੇ ਪੁੱਛਿਆ ਮੈਂ ਮਹਾਰਾਜ ਐਂ ਕਰਕੇ ਮੈਂ ਕੰਮ ਕਰਨਾ, ਉਹ ਕਹਿੰਦੇ ਵੀ ਕਾਹਦਾ ਕਰਨਾ?
ਜੀ, ਹੂੰ
ਮੈਂ ਕਿਹਾ ਕੱਪੜੇ ਦਾ ਕਰਨਾ।
ਹੂੰ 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 ਹੂੰ, ਅੱਛਾ,
ਕਹਿੰਦੇ ਕਰਨਾ ਕਾਹ 'ਤੇ ਹੈ? ਮੈਂ ਕਿਹਾ ਜੀ ਪੀਟ ਰੇੜੇ 'ਤੇ। ਉਹ ਕਹਿੰਦੇ ਤੁਹਾਡੇ ਕੋਲ ਜੀਪ ਹੈਗੀ ਹੈ, ਜੀਪ 'ਤੇ ਕਰ ਲਓ। ਜੀਪ ਦਾ ਕੋਈ ਕਾਰਨ ਇਹ ਸੀ ਵੀ ਜਦੋਂ ਕਹਿੰਦਾ ਮਹਾਂਪੁਰਸ਼ਾਂ ਤੋਂ ਕਿਉਂ ਜ਼ਿਆਦਾ ਪੁੱਛੋ ਨਾ, ਜੇ ਪੁੱਛਣਾ ਤਾਂ ਫਿਰ ਗੱਲ ਮੰਨਣੀ ਪੈਂਦੀ ਹੈ।
ਹਾਂਜੀ ਜੀ, ਬਿਲਕੁਲ
ਮੇਰੇ ਪਿਤਾ ਜੀ ਉਹਨਾਂ ਕੋਲ ਜਾਂਦੇ ਹੁੰਦੇ ਸੀ ਗੁਰਦੇਵ ਸਿੰਘ, ਉਹਨੇ ਪੁੱਛਿਆ ਸੰਤਾਂ ਨੂੰ ਵੀ ਅਸੀਂ ਜੀਪ ਲੈਣੀ ਹੈ।
ਜੀ ਜੀ,
ਉਹ ਕਹਿੰਦੇ ਵੀ ਗੁਰਦੇਵ ਲੈਣੀ ਹੈ ਤੇ ਫਿਰ ਤੂੰ ਇਹੀ ਲੈ ਲਾ ਜਿਹੜੀ ਆਹ ਬਲਵੰਤ ਕੇ ਵਾਲੀ ਹੈ।
ਅੱਛਾ, ਅੱਛਾ ਜੀ।
ਉਹ ਕਹਿੰਦਾ ਵੀ ਇਹ ਮੈਂ ਲੈਣੀ ਨਹੀਂ। ਕਹਿੰਦਾ ਜੇ ਮੈਂ ਇਹ ਗੱਡੀ ਲਈ ਤਾਂ ਕਹਿੰਦਾ ਫਿਰ ਵੀ ਲੋਕ ਕਹਿਣਗੇ ਵੀ ਦੇਵ ਨੇ ਇਹਨਾਂ ਨੂੰ ਪੈਲੀ ਵੇਚੀ ਹੋਊ, ਸੌ ਝੇਪ ਹੁੰਦੇ ਮਨ ਦੇ ਵਿੱਚ।
ਜੀ, ਹੂੰ, ਬਿਲਕੁਲ
ਭਾਵ ਕੇ ਸੰਤਾਂ ਦੀ ਗੱਲ ਮੋੜਤੀ।
ਜੀ,
ਸੰਤਾਂ ਨੇ ਚਲੋ ਜੀਪ ਇਹਨਾਂ ਨੇ ਆਰ ਜੇ ਕੇ ਤਰਾਸੀ ਇਕਾਹਠ ਹਰਿਆਣਾ ਜੀਪ ਲਿਆਂਦੀ। ਉਦੋਂ ਕੀ ਹੁੰਦਾ ਸੀ, ਆਪਣਾ ਸਮਾਂ ਸੀ ਪੁਰਾਣਾ, ਆਪਾਂ ਡੋਲੀਆਂ ਟਾਲੀਆਂ ਲਾਉਂਦੇ ਸੀ।
ਜੀ ਜੀ।
ਉਹ ਕਿਤੇ ਵਿਆਹ ਦੀ ਡੋਲੀਆਂ ਲਾਉਣ ਚਲੇ ਜਾਂਦੇ ਸੀ, ਜਿੱਥੇ ਜਾਂਦੀ ਗੱਡੀ ਖੜ੍ਹ ਜਾਂਦੀ ਸੀ, ਚੱਲਦੀ ਨਹੀਂ ਸੀ ਉਹ।
ਅੱਛਾ। ਅੱਛਾ ਜੀ।
ਤੁਸੀਂ ਵੇਖ ਲਓ ਵੀ ਉਸ ਪੈਲੀ ਨੇ ਚਾਰ ਕਿੱਲੇ ਜ਼ਮੀਨ, ਸਾਢੇ ਚਾਰ ਕਿੱਲੇ ਜ਼ਮੀਨ ਖਾ ਗਈ ਸਾਡੀ ਜੀਪ ਸਾਡੀ।
ਜੀਪ। ਅੱਛਾ।
ਫਿਰ ਜਦੋਂ ਸੰਤਾਂ ਨੂੰ ਦੂਜੀ ਵਾਰ ਜਾ ਕੇ ਪੁੱਛਿਆ, ਕਹਿੰਦੇ ਮਹਾਰਾਜ ਜੀ ਗੱਡੀ ਚੱਲਦੀ ਨਹੀਂ। ਕਹਿੰਦੇ ਤੈਨੂੰ ਕਹਿੰਦੇ ਦੇ ਹੁਣ ਵੀ ਵੇਚ ਦੇ, ਹੁਣ ਤੂੰ ਹਜੇ ਵੀ ਆਹ ਲੈ ਲਾ।
ਹੂੰ। ਹੂੰ।
ਕਹਿੰਦਾ ਨਹੀਂ ਜੀ, ਫਿਰ ਆਖੇ ਲੋਕ ਫੇਰ ਕਹਿਣਗੇ ਵੀ ਇਹਨੇ ਦੇ ਮੈਂ ਹੀ ਲੈ ਲਈ।
ਹੂੰ।
ਉਹਨੇ ਜੀਪ ਨੂੰ ਮਤਲਬ ਕਿ ਮਿਸਤਰੀ ਕੋਲ ਲਾ ਕੇ ਸਾਰੇ ਤਿਆਰ ਕਰਤੀ, ਪੇਟੇ ਬੰਦ ਇੰਜਣ ਲੈ ਕੇ ਰੱਖਦਾ ਨਵਾਂ ਵਿੱਚ ਪਟਿਆਲੇ ਤੋਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਗੱਡੀ ਨਹੀਂ ਚੱਲੀ ਕਿਸੇ ਤੋਂ, ਕਿਸੇ ਮਿਸਤਰੀ ਜਿੱਥੇ ਜਿੱਥੇ ਲੈ ਕੇ ਜਾਂਦੇ ਸੀ ਹੱਥ ਬੰਨ੍ਹਦੇ ਸੀ, ਟਰੱਕਾਂ ਮਗਰ ਪਾ ਪਾ ਕੇ ਧੂ ਧੂ ਕੇ ਹੰਭ ਗਏ, ਗੱਡੀ ਚੱਲੀ ਨਹੀਂ।
ਅੱਛਾ ਜੀ।
ਉਹ ਜਦੋਂ ਕਹਿੰਦੇ ਵੀ ਮੇਰੀ ਵਾਰੀ ਆਈ ਤੇ ਸਾਹੀ ਮੈਨੂੰ ਉਪਦੇਸ਼ ਮਿਲਿਆ ਤੇ ਸੰਤਾਂ ਨੇ ਪੁੱਛਿਆ ਵੀ ਵੇਚਿਆ ਕਾਹ ਤੇ?
ਹੂੰ। ਹੂੰ।
ਮੈਂ ਕਿਹਾ ਇਹ ਪੀਟਰ ਜਿਹੜੇ ਤੇ। ਉਹ ਕਹਿੰਦੇ ਪੀਟਰ ਦੇ ਤੁਹਾਡੇ ਕੋਲ ਜੀਪ ਵੀ ਆ।
ਹੂੰ।
ਮੈਂ ਕਿਹਾ ਜੀਪ ਚੱਲਦੀ ਨਹੀਂ।
ਹੂੰ।
ਕਹਿੰਦੇ ਜੇ ਚੱਲਦੀ ਕਿਉਂ ਨਹੀਂ, ਕੀ ਕਾਰਨ ਆ, ਤੇ ਪਿਓ ਨੂੰ ਭੇਜ।
ਹੂੰ।
ਮੈਂ ਉਹਦੀ ਉੱਠ ਕੇ ਜਦੋਂ ਬਾਹਰ ਗਿਆ, ਸੰਗਤ ਬਹੁਤ ਘੱਟ ਸੀਗਾ, ਤੇ ਮੈਂ ਜਾ ਕੇ ਪਿਓ ਨੂੰ ਜਾ ਕੇ ਦੱਸਿਆ ਵੀ ਐਂ ਕਰਕੇ ਸੰਤਾਂ ਨੇ ਬੁਲਾਇਆ। ਉਹਦਾ ਮਨ ਭਰ ਗਿਆ।
ਹੂੰ।
ਉਹ ਜਦੋਂ ਕੋਲੇ ਗਿਆ ਤੇ ਸੰਤ ਕਹਿੰਦੇ ਦੇਵ ਦੇਖਾ ਹੁਣ ਤੂੰ ਸਾਰਾ ਕੁਝ ਜਵਾਕਾਂ ਦਾ ਵੇਚਤਾ, ਅਸੀਂ ਤਿੰਨ ਭਰਾ, ਮੈਂ ਸਭ ਤੋਂ ਛੋਟਾ, ਇੱਕ ਹੀ ਡੈਥ ਹੋ ਗਈ ਸਾਡੀ, ਵੱਡਾ ਹੈਗਾ।
ਹੂੰ। ਹੂੰ। ਜੀ। ਹੂੰ। ਅੱਛਾ।
ਤੇ ਉਹ ਜਦੋਂ ਸੰਤਾਂ ਨੇ ਕਿਹਾ ਵੀ ਕਹਿੰਦੇ ਵੀ ਹੁਣ ਤੂੰ ਦੇਵ ਦੇਖ ਆ ਗਿਆ ਮੇਰੇ ਕੋਲੇ, ਕਹਿੰਦੇ ਹੁਣ ਚਲਾ ਦੋ ਜੀ, ਕਹਿੰਦੇ ਵੀ ਮੈਂ ਹੁਣ ਗਲਤੀ ਮੰਨਦਾ। ਮੈਨੂੰ ਕਹਿੰਦੇ ਮਹਾਂਪੁਰਸ਼ ਵੀ ਜਾ, ਕਹਿੰਦੇ ਜੀਪ ਲੈ ਕੇ ਆ ਜਾ ਕੇ ਭੱਜ ਆ।
ਹੂੰ। ਹੂੰ।
ਉਦੋਂ ਸਕੂਟਰ ਹੁੰਦੇ ਸੀ ਚੇਤਕ, ਤੇ ਇਹ ਮੈਂ ਕਿਹਾ ਵੀ ਦੋ ਹਜ਼ਾਰ ਸੱਤ ਦੀ ਗੱਲ ਹੋਊ।
ਜੀ ਜੀ। ਜੀ।
ਤੇ ਮੈਂ ਉਹ ਕੱਚਾ ਰਾਹ ਸੀਗਾ, ਅਸੀਂ ਆ ਕੇ ਜਦੋਂ ਮੈਂ ਘਰੇ ਆਇਆ ਤੇ ਮੈਂ ਮੋਟਰ ਸਕੂਟਰ ਖੜਾਤਾ ਤੇ ਜੀਪ ਮੈਂ ਕੱਢਣ ਲੱਗਿਆ, ਤੇ ਮੇਰੇ ਮਨ 'ਚ ਆਇਆ ਵੀ ਸਟਾਰਟ ਤਾਂ ਨਹੀਂ ਹੋਣਾ ਨਹੀਂ।
ਜੀ। ਹੂੰ।
ਮੈਂ ਸਾਡੇ ਨਾਲ ਦੇ ਘਰੇ ਗਿਆ, ਮੈਂ ਕਿਹਾ ਚਾਚਾ ਐਂ ਕਰਕੇ ਵੀ ਗੱਡੀ ਖੜਾ ਦੋ।
ਜੀ।
ਉਹ ਕਹਿੰਦਾ ਯਾਰ ਤੇਰਾ ਪਿਓ ਤਾਂ ਟਰੱਕਾਂ ਮਗਰ ਪਾ ਕੇ ਹੰਭ ਗਿਆ, ਤੇ ਤੂੰ ਇਹਨੂੰ ਕਿਵੇਂ ਚਲਾ ਲੇਗਾ, ਜਾਂ ਭੱਜ ਜਾ, ਅਸੀਂ ਚਲਾਉਂਦੇ।
ਹੂੰ।
ਮੇਰਾ ਮਨ ਜਾ ਫਿੱਕਾ ਪੈ ਗਿਆ ਤੇ ਮੈਂ ਸਕੂਟਰ ਫੇਰ ਚੱਕ ਲਿਆ।
ਹੂੰ।
ਮੇਰਾ ਮਨ ਨੇ ਬਦਲ ਗਿਆ, ਮੈਂ ਤੇ ਵੇਖੀ ਸਹੀ।
ਹੂੰ।
ਤੇ ਜਦੋਂ ਮੈਂ ਜਾ ਕੇ ਉਹ ਗੱਡੀ ਦੇ ਵਿੱਚ ਬੈਠਾ, ਉਹ ਗੱਡੀ ਫੜ ਕੇ ਸਟਾਰਟ ਹੋ ਗਈ, ਮਾੜੀ ਮਾੜੀ ਹਵਾ ਸੀ, ਤੇ ਮੈਨੂੰ ਚਾਅ ਚੜ੍ਹ ਗਿਆ।
ਸੈਲਫ ਮਾਰੀ। ਹਾਂਜੀ। ਹੂੰ।
ਮੈਂ ਘਰ ਦੇ ਮਤਲਬ ਕਿ ਜਿੰਦੇ ਲਾਉਣੇ ਭੁੱਲ ਗਿਆ ਦਰਵਾਜ਼ਿਆਂ ਨੂੰ।
ਹੂੰ। ਹੂੰ।
ਸਾਡੇ ਉੱਥੇ ਭਗਤ ਸ਼ਾਹ ਦੇ ਹੋਟਲ ਹੈ ਕੌੜੇ ਦਾ, ਕੌੜੇ ਦੇ ਹੋਟਲ ਤੋਂ ਮੈਂ ਡੱਬੇ ਲਏ ਮਠਿਆਈ ਦੇ ਪੰਜ, ਤੇ ਮੈਂ ਉੱਥੇ ਲੈ ਗਿਆ ਆਕਲ ਗਏ, ਸੰਗਤ ਸੀਗੀ।
ਜੀ ਜੀ। ਜੀ। ਬਾਬਾ ਜੀ ਕੋਲ। ਠੀਕ ਹੈ ਜੀ।
ਤੇ ਜਦੋਂ ਜਾ ਕੇ ਗੱਡੀ ਮੈਂ ਕਰਤੀ ਸਟਾਰਟ, ਬੰਦ ਨਹੀਂ ਕੀਤੀ, ਸਟਾਰਟ ਹੀ ਖੜਾਤੀ।
ਹਾਂਜੀ।
ਤੇ ਜਾ ਕੇ ਜਦੋਂ ਸੰਤਾਂ ਨੂੰ ਮੈਂ ਮਠਿਆਈ ਫੜਾਈ ਤੇ ਉਹਨਾਂ ਨੇ ਕਣਕਾਂ ਖਾ ਕੇ ਤੇ ਕਹਿੰਦੇ ਵੀ ਸੰਗਤ ਨੂੰ ਵਰਤਾ ਦੇ।
ਜੀ।
ਉਹ ਮੈਂ ਡੱਬੇ ਵੰਡ ਕੇ ਤੇ ਮੈਂ ਵਿੱਚ ਹੀ ਬਹਿ ਗਿਆ ਸੰਗਤ ਦੇ।
ਅੱਛਾ।
ਜਦੋਂ ਵਿੱਚ ਬਹਿ ਗਿਆ ਤੇ ਉੱਥੇ ਕਿਤੇ ਸੰਤਾਂ ਨੇ ਫੇਰ ਕਿਹਾ, ਕਹਿੰਦੇ ਦੇਵ ਦਾ ਮੁੰਡਾ ਬੈਠਾ ਬੁਲਾਓ।
ਹੂੰ।
ਮੈਂ ਗਿਆ, ਕਹਿੰਦੇ ਵੀ ਗੱਡੀ ਬੰਦ ਕਰਕੇ ਆ।
ਜੀ।
ਮੈਂ ਕਿਹਾ ਜੀ ਉਹ ਸਟਾਰਟ ਨਹੀਂ ਹੋਣੀ।
ਹਾਂਜੀ।
ਕਹਿੰਦੇ ਤੈਨੂੰ ਕਹਿੰਦੇ ਬੰਦ ਕਰਕੇ ਭੱਜ ਜਾ।
ਹਾਂਜੀ।
ਮੈਂ ਬੰਦ ਕਰ ਜਾਂਦੀ।
ਜੀ।
ਤਿੰਨੇ ਭਰਾ ਸੀ ਉੱਥੇ ਇਕੱਠੇ ਆ, ਸਾਨੂੰ ਇੰਨਾ ਚਾਅ ਚੜ੍ਹ ਗਿਆ ਵੀ ਦਵਾ ਦਵ ਚੱਲ ਗਏ, ਜੀਪ 'ਚ ਲੱਗ ਗਏ।
ਜੀ। ਹੂੰ।
ਮੈਂ ਆਪਦੇ ਪਿਓ ਨੂੰ ਉਠਾਇਆ ਕਰਾਂ ਵੀ ਉੱਠ ਚੱਲ ਗਏ, ਉੱਠ ਚੱਲ ਗਏ।
ਹੂੰ।
ਉਹ ਕਹਿੰਦੇ ਹੁਣ ਨਹੀਂ ਜਾਂਦਾ ਮੈਂ, ਇਹਨੂੰ ਪੁੱਛੇ ਬਿਨਾਂ, ਪਹਿਲਾਂ ਮੈਂ ਗਲਤੀ ਕਰ ਲਈ, ਹੁਣ ਤਾਂ ਜਦੋਂ ਇਹ ਹੁਕਮ ਕਰਨਗੇ, ਵਚਨ ਕਰਨਗੇ ਫੇਰ ਜਾਵਾਂਗੇ।
ਹਾਂਜੀ। ਹਾਂਜੀ। ਬਿਲ ਬਿਲਕੁਲ ਫੇਰ ਠੀਕ।
ਤੇ ਚਲੋ ਉਦੋਂ ਮੁੜ ਕੇ ਜੀਪ ਹੀ ਬੰਦ ਕਰਤੀ। ਤੇ ਰਾਤ ਨੂੰ ਜਦੋਂ ਅਸੀਂ ਜਾਣਾ ਸੀ ਘਰੇ, ਤੇ ਸੰਤ ਕਹਿੰਦੇ ਵੀ ਕਾਹਲੀ ਕਰਦੇ ਬੱਚੇ, ਜਾਂ ਤਾਂ ਵੜੋ ਤੇ ਪਰ ਰਾਹ 'ਚ ਰੁਕਿਓ ਨਾ।
ਜੀ। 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 ਹਾਂਜੀ।
ਜਦੋਂ ਅਸੀਂ ਜੀਪ ਲੈ ਕੇ ਆਏ, ਵੱਡਾ ਭਰਾ ਚਲਾਉਂਦਾ ਸੀ, ਜਿੱਥੇ ਸਾਡੇ ਹੁਣ ਭਗਤੇ ਦੇ ਤੇ ਬਾਜੇ ਇਹਦੇ ਆਪਣੇ ਰੋਡ ਤੇ ਬਣਿਆ ਵਾ ਥਾਣਾ ਥਰੂ ਟਿੱਬਾ ਵੱਜਦਾ, ਥਾਣੇ ਕੋਲੇ ਨਹੀਂ ਪਤਾ ਵੀ ਪੁਲਿਸ ਵਾਲੇ ਜਾਂ ਕੋਈ ਚੋਰ ਸਿੱਟੇ, ਉਹਨੇ ਬਹੁਤ ਬੈਂਟਰੀਆਂ ਬੂਟੀਆਂ ਮਾਰੀਆਂ, ਰੁਕੋ, ਅਸੀਂ ਰੁਕੇ ਨਹੀਂ।
ਜੀ। ਹੂੰ।
ਜਦੋਂ ਸੁਬਾਹ ਤੜਕੇ ਦੁਬਾਰੇ ਗਏ, ਸੰਤਾਂ ਨੇ ਫਿਰ ਕਿਹਾ, ਕਹਿੰਦੇ ਵੀ ਵਧੀਆ ਰਹੀ ਰਾਤ ਤੁਸੀਂ।
ਹੂੰ। ਹੂੰ ਜੀ।
ਉਸ ਤੋਂ ਬਾਅਦ ਸੰਤਾਂ ਨੇ ਅੱਗੇ ਵਚਨ ਹੋਰ ਕੀਤਾ, ਕਹਿੰਦੇ ਅੱਜ ਤੋਂ ਬਾਅਦ ਤੁਹਾਡੀ ਗੱਡੀ ਨੂੰ ਕੋਈ ਪੁਲਿਸ ਵਾਲਾ, ਕੋਈ ਡੀਟੀਓ ਕੇ ਅਫਸਰ ਰੋਕੋ, ਜੇ ਰੋਕਦਾ ਹੱਥ ਬੰਨਿਆ ਕਰੂਗਾ।
ਜੀ। ਹੂੰ। ਹੂੰ। ਜੀ।
ਇਹ ਹਾਲਾਤ ਜਿਹੜੇ ਕਿ ਅੱਖੀਂ ਦੇਖੇ ਆ।
ਅੱਛਾ ਜੀ।
ਮੈਨੂੰ ਇੰਨਾ ਚਾਅ ਹੋ ਗਿਆ, ਮੈਂ ਉਸ ਗੱਡੀ ਦੇ ਗੇੜੇ ਲਾਉਣੇ ਸ਼ੁਰੂ ਕਰਤੇ।
ਜੀ।
ਜਿਵੇਂ ਮਤਲਬ ਕਿ ਸਬਜ਼ੀ ਦੀ ਭਾਲਣੀ ਬਰਨਾਲਿਓਂ, ਬਠਿੰਡਿਓਂ, ਫਰੀਦਕੋਟੋਂ।
ਲੋ ਹਾਂਜੀ ਹਾਂਜੀ।
ਸਾਡੇ ਹੁਣ ਵੀ ਕਿਰਾਇਆ ਬਹੁਤ ਲੱਗ ਗਿਆ ਉਹ ਜੀਪ ਤੇ, ਜੀਪ ਸੀ ਨਵੀਂ, ਨਾਲ ਮੈਂ ਤੇ ਪਿਓ ਨੂੰ ਭਾਲਿਆ ਕਰਾਂ, ਚਲਾਉ ਚਲਾਉਂਦਾ ਮੈਂ ਸੀ, ਉਹ ਉਹ ਚਲਾਉਂਦੇ ਨਹੀਂ ਸੀ ਗੱਡੀ, ਸੀ ਸੌ ਭਾਰਾ ਸੀ ਉਹਨਾਂ ਦਾ।
ਕਿਰਾਇਆ ਪਾਉਣ ਲੱਗ ਗਏ। ਅੱਛਾ ਜੀ। ਅੱਛਾ। ਜੀ ਜੀ। ਹੂੰ।
ਅਸੀਂ ਨਾ ਕੀ ਕੀਤਾ, ਬਠਿੰਡਿਓਂ ਅਸੀਂ ਸਬਜ਼ੀ ਦੀ ਭਰ ਲਈ ਗੰਢਿਆਂ ਦੀ, ਲੋਡ ਇੰਨੀ ਕਰ ਲਈ ਗੱਡੀ ਤੇ ਵੀ ਪੂਰੀ ਲਿਫਦੀ ਜਾਂਦੀ ਹੈ।
ਜੀ। ਅੱਛਾ। ਹੂੰ।
ਬਾਜਾ ਖਾਨਾ ਜਦੋਂ ਲੰਘੇ ਤੇ ਉੱਥੇ ਡੀਟ ਕੋਈ ਨਿਗਾਹ ਪੈ ਗਈ ਵੀ ਇਹ ਨਵੀਂ ਗੱਡੀ ਆ, ਤੇ ਇਹ ਕਰੀ ਤੇ ਉਹਨੇ ਮਨ ਚ ਉਹਦੇ ਆਇਆ ਵੀ ਯਾਰ ਇਹ ਰੋਕੋ ਇਹਨਾਂ ਨੂੰ।
ਹੂੰ। ਹੂੰ।
ਜਦੋਂ ਅਸੀਂ ਬਾਜੋਂ ਮੁੜ ਕੇ ਭਗਤਿਓਂ ਜਾਣ ਲੱਗਿਆ ਕਿ ਸੂਆ ਕੱਸੀ ਦਾ ਖਾਲਾ ਆਉਂਦਾ, ਉੱਥੇ ਉਹ ਰੋਕ ਲਿਆ ਉਹਨੇ।
ਅੱਛਾ ਜੀ।
ਤੇ ਉਹਨੇ ਉਹਦੇ ਉੱਤੋਂ ਉਤਰ ਕੇ ਮੁਲਾਜ਼ਮ ਆਇਆ, ਕਹਿੰਦਾ ਵੀ ਲਿਆਓ ਆਰਸੀ ਕੱਢੋ।
ਹੂੰ।
ਆਰਸੀ ਸਾਡੇ ਕੋਲ ਸੀਗੀ ਫੋਟੋ ਕਾਪੀ, ਆਰਸੀ ਨਹੀਂ ਸੀ, ਉਹ ਫੋਟੋ ਕਾਪੀ ਸੀ।
ਹੂੰ।
ਜਦੋਂ ਫੜਾਈ ਤੇ ਉਹਨੇ ਚੱਕ ਕੇ ਪਾੜਤੀ, ਕਹਿੰਦਾ ਆਰਸੀ ਲਿਆਓ।
ਜੀ। ਹੂੰ। ਹੂੰ।
ਤੇ ਕਹਿੰਦੇ ਵੀ ਇਹ ਕੌਣ ਆ? ਮੈਂ ਕਿਹਾ ਮੇਰਾ ਪਿਓ ਆ। ਕਹਿੰਦੇ ਇਹਨੂੰ ਭੇਜ ਸਾਹਿਬ ਕੋਲੇ।
ਹੂੰ।
ਜਦੋਂ ਮੇਰਾ ਪਿਓ ਉਤਰ ਕੇ ਜਾਣ ਲੱਗਿਆ ਤੇ ਉਧਰੋਂ ਡੀਟਕੋ ਉਤਰ ਗਿਆ।
ਹੂੰ।
ਉਹਨੇ ਕਸ ਮੈਂ ਆਪੇ ਅੱਖੀ ਵੇਨਾ ਤੇ ਡੀਟਕੋ ਨੇ ਐਂ ਕਰ ਲਿਆ, ਕਹਿੰਦਾ ਵੀ ਜਾਓ।
ਹੂੰ। ਜੀ।
ਜਾਣੀ ਵਿਸ਼ਵਾਸ ਹੈ, ਪਰ ਮੇਰੇ ਮਾਂ ਪਿਓ ਦੇ ਮਨ 'ਚ ਫੇਰ ਇਹ ਆ ਵੀ ਹੁਣ ਇਹ ਅੱਗੇ ਭਗਤੇ ਰੋਕਣਗੇ।
ਅੱਛਾ।
ਉਹ ਕਹਿੰਦਾ ਵੀ ਐਂ ਕਰ, ਇਹਨੂੰ ਗੱਡੀ ਨੂੰ ਪਿੱਛੇ ਮੋੜਦਾ ਤੇ ਹੋਰ ਰਾਹ ਲੈ ਚੱਲ।
ਹਾਂ।
ਸਾਡੇ ਇੱਕ ਕੱਚਾ ਰਾਹ ਉਰੇ ਆ ਕੱਚਾ ਰਾਹ, ਉੱਥੇ ਗੈਸ ਏਜੰਸੀ ਦਾ ਬਣਿਆ ਵਾ ਹੁਣ, ਜਿੱਥੇ ਸਿਲੰਡਰ ਆ ਜਾਂਦੇ ਆ।
ਹਾਂ। ਜੀ ਜੀ।
ਅਸੀਂ ਉੱਥੋਂ ਦੀ ਗੱਡੀ ਲੈ ਕੇ ਘਰ ਲੈ ਗਏ, ਘਰੋਂ ਅਸੀਂ ਗੰਢੇ 'ਚ ਗਏ।
ਹੂੰ।
ਜਾਣੀ ਇਹ ਹਾਲਾਤ ਮੇਰੇ ਵੇਖੇ ਵੇ ਆ ਵੀ ਜਾਣੀ ਕਿ ਵੀ ਉਸ ਤੋਂ ਬਾਅਦ ਇੰਨਾ ਹੋਇਆ ਵੀ ਸਾਡੀ ਗੱਡੀ ਨੂੰ ਹੱਥ ਨਹੀਂ ਦਿੱਤਾ ਕਿਸੇ ਪੁਲਿਸ ਨੇ ਜਿਹਨੇ ਰੱਖੀ ਅਸੀਂ।
ਠੀਕ ਹੈ। ਜਾਨੀ।
ਫਿਰ ਮੈਂ ਉਹਦੇ ਤੇ ਕੱਪੜੇ ਵੇਚਣ ਲੱਗ ਗਿਆ, ਪਿੰਡਾਂ ਜਾਣ ਲੱਗ ਗਿਆ।
ਜੀ। ਜੀ ਜੀ।
ਪਿੰਡਾਂ ਦੇ ਕੱਪੜੇ ਵੇਚਦਾ ਵੇਚਦਾ ਵੀ ਉੱਥੋਂ ਕਰਕੇ ਜਿਹੜੇ ਮੇਰਾ ਨੈਟਵਰਕ ਬਣਿਆ ਮੈਰਿਜ ਬਿਊਰੋ ਵਾਲਾ, ਉਹ ਇਸੇ ਕਰਕੇ ਬਣਿਆ ਵੀ ਜਦੋਂ ਪਿੰਡਾਂ ਜਾਂਦੇ ਸੀ ਸਾਨੂੰ ਉਹ ਭੈਣਾਂ ਕਹਿੰਦੇ ਬਾਈ ਸਾਡੀ ਕੁੜੀ ਦਾ ਰਿਸ਼ਤਾ ਜਾਂ ਮੁੰਡੇ ਦਾ ਰਿਸ਼ਤਾ ਵੇਖ ਲਓ।
ਓਕੇ। ਜੀ।
ਫਿਰ ਮੇਰਾ ਪਿਓ ਕਹਿੰਦਾ ਵੀ ਇੱਕ ਪਾਸੇ ਹੋਇਆ, ਜਾਂ ਤਾਂ ਰਿਸ਼ਤੇ ਕਰਾ ਲਾ ਜਾਂ ਕੱਪੜਾ ਵੇਚ ਲਾ।
ਜੀ ਜੀ ਜੀ।
ਕੱਪੜਾ ਮੈਂ ਥੋੜ੍ਹਾ ਘਟਾਤਾ, ਇਸ ਕੰਮ 'ਚ ਜ਼ਿਆਦਾ ਹੋ ਗਿਆ।
ਜੀ। ਹਾਂਜੀ।
ਇਸ ਕੰਮ ਨੂੰ ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਆ ਕੇ ਮੈਂ ਇਹਨੂੰ ਫਰਮ ਨੂੰ ਰਜਿਸਟਰ ਕਰਾਇਆ।
ਰਜਿਸਟਰ, ਅੱਛਾ ਜੀ।
ਹਾਂਜੀ, ਤੇ ਰਜਿਸਟਰ ਕਰਾਉਣ ਦਾ ਕਾਰਨ ਉਹ ਇਹ ਸੀਗਾ ਵੀ ਜਿਵੇਂ ਹੁਣ ਅਸੀਂ ਮਿਹਨਤ ਕਰਦੇ ਸੀ, ਜਦੋਂ ਇਹ ਕੰਮ ਸਟਾਰਟ ਕੀਤਾ ਮੈਰਿਜ ਬਿਊਰੋ ਦਾ, ਜਿਵੇਂ ਹੁਣ ਤਾਂ ਆਪਣੇ ਕੋਲੇ ਮੋਬਾਈਲ ਹੈਗੇ ਆ, WhatsApp ਹੈਗਾ, ਹਰ ਇੱਕ ਬੰਦਾ ਘਰੇ ਬੈਠਾ ਕੰਮ ਕਰ ਜਾਂਦਾ, ਹਰ ਇੱਕ ਬੰਦਾ ਕਹਿੰਦਾ ਮੈਂ ਮੈਰਿਜ ਬਿਊਰੋ ਆ, ਦੁਕਾਨਦਾਰ ਸਾਰੇ ਬਣੇ ਬੈਠੇ ਆ।
ਜੀ ਜੀ। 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 ਬਿਲਕੁਲ। ਜੀ।
ਉਸ ਸਮੇਂ ਦੇ ਵਿੱਚ ਸਕੂਟਰ ਹੁੰਦਾ ਸੀਗਾ ਦੋ ਹਜ਼ਾਰ ਸੱਤ ਅੱਠ ਦੇ ਵਿੱਚ, ਤੇ ਅਸੀਂ ਫੋਟੋ ਲੈ ਕੇ ਜਾਣੀ ਸਟੂਡੀਓ ਤੋਂ ਬਣਾ ਕੇ ਕੁੜੀ ਦੀ ਜਾਂ ਮੁੰਡੇ ਦੀ, ਅਸੀਂ ਦੇ ਕੇ ਆਉਣੀ, ਚਾਹੇ ਸਾਨੂੰ ਸੌ ਕਿਲੋਮੀਟਰ ਜਾਣਾ ਪੈ ਜੇ, ਚਾਹੇ ਵੀਹ ਕਿਲੋਮੀਟਰ ਜਾਣਾ ਪੈ ਜੇ, ਇੰਨੀ ਮਿਹਨਤ ਕੀਤੀ ਅਸੀਂ।
ਹੂੰ। ਹੂੰ। ਜੀ। ਜੀ। ਜੀ ਜੀ।
ਫਿਰ ਉਸ ਤੋਂ ਬਾਅਦ WhatsApp ਆ ਗਏ, WhatsApp 'ਤੇ ਅਸੀਂ ਕੰਮ ਕਰਨਾ ਸ਼ੁਰੂ ਕਰਤਾ।
ਜੀ। ਜੀ।
ਪਰ ਮੈਂ ਇੱਕ ਚੀਜ਼ ਅਸੀਂ ਤੁਹਾਨੂੰ ਚਾਹੁੰਦਾ ਵੀ ਦੋ ਹਜ਼ਾਰ ਦੋ ਤੋਂ ਲੈ ਕੇ ਤੇ ਦੋ ਹਜ਼ਾਰ ਅੱਠ ਤੱਕ ਲੋਕ ਇੰਨੇ ਕੁ ਇਮਾਨਦਾਰ ਸੀ, ਇੰਨੇ ਕੁ ਚੰਗੇ ਸੀਗੇ, ਸਾਡੇ ਕਿਸੇ ਨੇ ਕੋਈ ਪੈਸੇ ਨਹੀਂ ਮਾਰੇ।
ਜੀ। ਅੱਛਾ।
ਕਾਰਨ ਕੀ, ਉਦੋਂ ਲੋਕਾਂ ਦੀ ਫੋਨ 'ਤੇ ਗੱਲ ਘੱਟ ਹੁੰਦੀ ਸੀ, ਉਦੋਂ ਵਿਚੋਲੇ ਦੀ ਗੱਲ ਖੜ ਜਾਂਦੀ ਸੀ।
ਜੀ ਜੀ। ਅੱਛਾ।
ਹੁਣ ਕੀ ਹੁੰਦਾ, ਹੁਣ WhatsApp ਦਾ ਕਰਕੇ ਵੀ ਸਾਨੂੰ ਫਿਰ ਮਤਲਬ ਕਿ ਜਦੋਂ ਡਾਟਾ ਦੇ ਦਿੰਦੇ ਆ, ਉੱਤੇ ਪਿੰਡ ਲਿਖਿਆ ਹੁੰਦਾ, ਦੱਸਣਾ ਪੈਂਦਾ, ਲੋਕ ਸਿੱਧੇ ਹੋਣ ਲੱਗੇ ਸੀ।
ਜੀ। ਅੱਛਾ।
ਫਿਰ ਮੈਂ ਇਸ ਫਰਮ ਨੂੰ ਚੰਡੀਗੜ੍ਹ ਤੋਂ ਰਜਿਸਟਰ ਕਰਵਾਇਆ।
ਹੂੰ। ਅੱਛਾ ਜੀ।
ਰਜਿਸਟਰ ਇਸ ਕਰਕੇ ਕਰਾਇਆ ਇਹਨੂੰ ਮੈਂ ਵੀ ਜੇ ਕੋਈ ਸਾਡੇ ਨਾਲ ਕੋਈ ਮੰਨ ਲਓ ਵੀ ਧੋਖਾ ਕਰਦਾ ਜਾਂ ਬੇਈਮਾਨੀ ਕਰਦਾ ਤਾਂ ਅਸੀਂ ਉਹ 'ਤੇ ਕੋਈ ਕਾਰਵਾਈ ਕਰ ਸਕੀਏ। ਪਹਿਲੀ ਗੱਲ ਤਾਂ ਮੈਨੂੰ ਕੋਈ ਬੰਦੇ ਬਾਹਲੇ ਮਿਲੇ ਨਹੀਂ।
ਜੀ।
ਸਾਡੇ ਹਲਕੇ ਦੇ ਵਿੱਚ ਹਲਕਾ ਰਾਮਪੁਰਾ ਫੂਲ ਦੇ ਜ਼ਿਲ੍ਹਾ ਬਠਿੰਡਾ ਪੈਂਦਾ।
ਨਹੀਂ, ਹੁਣ ਤੁਸੀਂ ਜਦੋਂ ਤੁਹਾਡੇ ਕੋਲ ਲੋਕਾਂ ਨਾਲ ਕਿਵੇਂ ਜਾਣ ਪਛਾਣ, ਪਹੁੰਚ ਕਿਵੇਂ ਆ, ਕਿਵੇਂ ਰਿਸ਼ਤੇ ਆਉਂਦੇ ਆ ਤੁਹਾਡੇ ਕੋਲ, ਕਿਵੇਂ ਨਹੀਂ, ਕਿਸ ਤਰ੍ਹਾਂ ਪਹਿਲਾਂ ਕੀ ਕਰਦੇ ਹੋ ਤੁਸੀਂ?
ਹੁਣ ਤਾਂ ਨੈਟਵਰਕ ਸਾਡਾ ਬਹੁਤ ਬਣ ਗਿਆ ਜੀ।
ਤੁਹਾਡੇ ਕੋਲ ਫੋਟੋ ਮੰਗਾਉਣੇ, ਕੀ ਕੁਛ ਆ?
ਸਾਡਾ ਜਦੋਂ ਤੁਸੀਂ ਵੀ ਹੁਣ ਅਸੀਂ ਫਰਮ ਰਜਿਸਟਰਡ ਕਰਾ ਲਈ, ਇੱਕ ਸਾਡੇ ਕੋਲ ਫਰਮ ਦੀ ਮਤਲਬ ਫਾਈਲ ਬਣੀ ਹੋਈ ਹੈ, ਉਹ ਜਾਂ ਤਾਂ ਅਸੀਂ ਇਹਨੂੰ ਕਹਿੰਦੇ ਸਾਡੇ ਕੋਲ ਚੱਲ ਗਿਆ ਜੋ, ਜਾਂ ਅਸੀਂ ਜਾ ਵੜਦੇ ਹਾਂ।
ਜੀ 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 ਜੀ।
ਜੇ ਤਾਂ ਸਾਡੇ ਕੋਲੇ ਆਉਂਦੇ ਆ ਤਾਂ ਉਹਨੂੰ ਖਰਚਾ ਕੋਈ ਨਹੀਂ, ਜੇ ਸਾਨੂੰ ਬੁਲਾਉਣਾ ਚਾਹੁੰਦੇ ਆ ਫਿਰ ਜਿੰਨਾ ਕੁ ਗੱਡੀ ਦਾ ਖਰਚਾ ਹੁੰਦਾ ਉਹਨਾਂ ਕੁ ਦੇਣਾ ਪੈਂਦਾ ਉਹਨੂੰ।
ਹਾਂਜੀ। ਅੱਛਾ ਜੀ। ਹਾਂਜੀ। ਉਹਨਾਂ ਠੀਕ ਹੈ ਜੀ, ਠੀਕ ਹੈ ਜੀ।
ਨੇੜਿਆਂ ਤੋਂ ਲੈਂਦੇ ਕੁਛ ਨਹੀਂ, ਜੇ ਕੋਈ ਦੂਰ ਜਾਣਾ ਪਏ ਚਾਲੀ ਪੰਜਾਹ ਕਿਲੋਮੀਟਰ, ਉਹ ਫਿਰ ਜਾਇਜ਼ ਦੀ ਫੀਸ ਉਹਨੂੰ ਪਈ ਦੇਣੀ ਪੈਂਦੀ ਉਹਨਾਂ ਨੂੰ।
ਉਹ 'ਚ ਕੀ ਭਰਦੇ ਹੋ ਫਾਰਮ 'ਚ ਫਿਰ?
ਉਹਦੇ ਵਿੱਚ ਹੁੰਦਾ ਜਿਵੇਂ ਮੰਨ ਲਓ ਵੀ ਲੜਕੀ ਦਾ ਨਾਮ, ਫਾਦਰ ਦਾ ਫਾਦਰ ਨਾਮ, ਉਹਦੀ ਲੜਕੀ ਦੀ study, date of birth, Aadhaar card number, ਉਹਦਾ ਪਾਸਪੋਰਟ ਨੰਬਰ ਸਾਰਾ ਲੈ ਲੈਂਦੇ ਆ।
ਜੀ ਜੀ। ਹੂੰ ਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ।
ਹਾਂ, ਉਹਦੇ ਪ੍ਰੂਫ ਲੈ ਜਾਂਦੇ ਆ।
ਫਿਰ ਉਹ ਫਿਰ ਉਹ ਪੋਰਟਲ।
ਫਿਰ ਉਹਨਾਂ ਦੇ ਜਿਹੜੇ ਬ- ਬੱਚਿਆਂ ਦੇ ਸਰਟੀਫਿਕੇਟ ਜਾਂ ਪਲੱਸ ਟੂ ਕੀਤੀ ਹੈ, ਬੀਏ ਕੀਤੀ ਆ, ਉਹਨਾਂ ਦੇ ਫੋਟੋ ਕਾਪੀਆਂ ਲੈ ਲੈਂਦੇ ਆ, ਵੀ ਸਾਰਾ ਪ੍ਰੂਫ ਹੀ ਕੋਲ ਰੱਖਦੇ ਆ।
ਜੀ ਜੀ ਜੀ। ਓਕੇ
ਜੇ ਕੋਈ ਜ਼ਮੀਨ ਪੁੱਛੇ ਤਾਂ ਜ਼ਮੀਨ ਦੀ ਜਮ੍ਹਾਂ ਬੰਦੀ ਕਢਾ ਕੇ ਅਸੀਂ ਆਪਦੇ ਕੋਲ ਰੱਖਦੇ ਆ।
ਓਕੇ।
ਅਸੀਂ ਹਰ ਇੱਕ ਪ੍ਰੂਫ ਦਿੰਦੇ ਹਾਂ ਅਗਲੇ ਨੂੰ,
ਪੂਰੀ ਤਸੱਲੀ ਨਾਲ ਕਰਦੇ।
ਤਸੱਲੀ ਫੁੱਲ ਕਰਾਉਣੇ ਆ। ਇਹ ਨਹੀਂ ਹੋਊਗਾ ਵੀ ਅਸੀਂ ਕਹਿੰਦਾ ਅਸੀਂ ਬੈਠੇ ਆ ਜੀ ਠੱਗੀ ਹੋ ਜੂ।
ਜੀ। ਹਾਂਜੀ।
ਜ਼ਮੀਨ ਪਿੰਡ 'ਚ ਪੁੱਛਣ ਦੀ ਲੋੜ ਨਹੀਂ ਪੈਂਦੀ ਕਿਸੇ ਨੂੰ, ਉਹ ਅਸੀਂ ਅਗਲੇ ਨੂੰ ਦਿੰਦੇ ਫਰਦ ਕਢਾ ਕੇ।
ਜੀ। ਅੱਜ ਕੱਲ੍ਹ ਤਾਂ ਔਨਲਾਈਨ ਵੀ ਆ।
ਹਾਂ, ਕੱਢ ਲੈਣਾ ਨਹੀਂ, ਅਸੀਂ ਕਿਹੜਾ ਮਾਲਕ ਨੂੰ ਕਢਾ ਕੇ ਦਿਓ ਜੀ, ਉਹ ਦੇ ਜਾਂਦੇ ਸਾਰਾ ਕੁਛ।
ਜੀ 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 ਜੀ। ਠੀਕ ਆ, ਠੀਕ।
ਹਾਂ, ਕੰਮ ਇੰਨਾ ਸੋਹਣਾ ਹੈ, ਪੂਰਾ ਨਾਂ ਬਣਿਆ ਹੋਇਆ।
ਜੀ
ਤੁਸੀਂ ਵੇਖੋ ਜਦੋਂ ਵਿਚੋਲਾ ਬਦਨਾਮ ਹੁੰਦਾ ਤੇ ਪਿੰਡ 'ਚ ਹੁੰਦਾ।
ਜੀ।
ਮੈਂ ਖਾਸ ਭਗਤਾ ਭਾਈ ਸ਼ਹਿਰ 'ਚੋਂ ਆ, ਸਾਡੇ ਸ਼ਹਿਰ ਦੇ ਵਿੱਚ ਹੀ ਪਰਮਾਤਮਾ ਨੇ ਕਿਰਪਾ ਕੀਤੀ ਵੀ ਉਹਨੇ ਸਾਨੂੰ ਮੈਨੂੰ ਹੀਰੋ ਬਣਾਇਆ ਨਾ ਸਾਡਾ ਅੱਜ
ਹਾਂਜੀ। ਅੱਛਾ, ਤੁਸੀਂ ਕੀਤਾ ਇਹ ਦੋ ਹਜ਼ਾਰ ਸੱਤ ਚ ਸ਼ੁਰੂ
ਕੀਤਾ ਤਾਂ ਮੰਨ ਲਓ ਵੀ ਦੋ ਹਜ਼ਾਰ ਦੋ 'ਚ ਸੀਗਾ, ਦੋ ਹਜ਼ਾਰ ਸੱਤ ਦੇ ਵਿੱਚ ਆ ਕੇ ਨਾਂ ਬਣਨ ਲੱਗ ਗਿਆ ਸੀ।
ਜੀ? ਜੀ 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 ਜੀ
ਨੌ ਦੇ ਵਿੱਚ ਦਾ ਪੂਰਾ ਨਾਂ ਸੀ। ਜਿਵੇਂ ਸਾਡੇ ਹਮੀਰਗੜ੍ਹ ਪਿੰਡ ਹੋ ਗਿਆ, ਘੰਡਾ ਬੰਨਾ, ਢਪਾਲੀ ਫੂਲੇ ਵਾਲਾ।
ਜੀ। ਹਾਂਜੀ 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 ਹਾਂਜੀ।
ਢਪਾਲੀ ਪਿੰਡ ਦੀ ਗੱਲ ਦੱਸਾਂ ਤੁਹਾਨੂੰ ਮੈਂ, ਢਪਾਲੀ ਪਿੰਡ ਦੇ ਵਿੱਚ ਅੱਜ ਮੇਰੇ ਘੱਟੋ ਘੱਟ ਤੀਹ ਤੀਹ ਬੱਤੀ ਰਿਸ਼ਤੇ ਹੋਏ ਵੇ ਆ, ਜਿਹੜੇ ਉਹ ਇੱਕ ਪਹਿਲਾ ਪਿੰਡ ਆ ਜਿਨ੍ਹਾਂ ਨੇ ਕੋਈ ਅੱਜ ਸਾਡੇ ਕੋਈ ਪੈਸੇ ਮਾਰੇ ਨਹੀਂ, ਤੇ ਸਾਰੇ ਬੰਦੇ ਘਰ ਦੇ ਕੋਲ ਵਰਤਦੇ ਆ।
ਅੱਛਾ ਜੀ। ਅੱਛਾ ਜੀ ਜੀ। ਢਪਾਲੀ ਪਿੰਡ ਚ ਫਿਰ ਤੀਹ ਪੈਂਤੀ ਰਿਸ਼ਤੇ ਕਿੰਨੇ ਕੁ ਸਾਲ ਬੱਕੇ ਕਿੰਨੇ ਕੁ ਸਾਲਾਂ ਚ?
ਤੀਹ ਬੱਤੀ, ਹਾਂ, ਆਰਾਮ ਨਾਲ। ਇਹ ਮੰਨ ਕੇ ਚਲੋ ਵੀ ਬਸ ਦੋ ਹਜ਼ਾਰ ਅੱਠ ਤੋਂ ਲੈ ਕੇ ਹੁਣ ਤੱਕ ਵਧੀਆ ਪੂਰੇ ਚੰਗੇ ਲੋਕ ਆ, ਬਹੁਤ ਵਧੀਆ।
ਅੱਛਾ।
ਯਾਨੀ ਕਿ ਮੈਂ ਮੈਂ ਤਾਂ ਆਪਦੇ ਹਲਕੇ ਬਠਿੰਡੇ ਹਲਕੇ ਦੇ ਵਿੱਚ ਜਿਹਦੇ ਵਿੱਚ ਸਭ ਤੋਂ ਚੰਗਾ ਪਿੰਡ ਢਪਾਲੀ ਪਿੰਡ ਨੂੰ ਗਿਣਦਾ, ਤੇ ਮੇਰਾ ਆਪਦਾ ਪਿੰਡ ਵੀ ਹੈ ਭਗਤ ਭਾਈ ਦੇ ਵਿੱਚ, ਮੈਂ ਨਾਂ ਨਹੀਂ ਲੈਂਦਾ ਕਿਸੇ ਦਾ, ਉਹ ਕਰਕੇ ਸਾਡੇ ਨਾਲ ਕਰ ਗਈ ਕਰ ਕਰ ਗਈ ਹਨਾ।
ਫੀਸ ਫੂਸ ਕੋਈ ਨਹੀਂ? ਜੀ ਜੀ। ਅੱਛਾ ਜੀ, ਵੱਡਾ ਪਿੰਡ ਆ ਨਾ। ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ।
ਪਰ ਸਾਡੇ ਜੇ ਕੋਈ ਪੈਸੇ ਰੱਖ ਲੈਂਦਾ ਤੇ ਉਹ ਰੱਖਦਾ ਰਹਿੰਦਾ, ਪਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਨਿਕਲ ਜਾਂਦੇ ਆ, ਕਿਉਂਕਿ ਸਾਡੀ ਮਿਹਨਤ ਸੱਚੀ ਆ।
ਹਾਂਜੀ। ਨਿਕਲ ਜਾ। ਤੁਸੀਂ ਤਾਂ ਮਿਹਨਤ ਹੀ ਲੈਂਦੇ ਹੋ।
ਹਾਂ, ਮਿਹਨਤ ਲੈਂਦੇ ਆ।
ਹੂੰ।
ਤੇ ਅਸੀਂ ਦੇਖੋ ਪਹਿਲੀ ਗੱਲ ਤਾਂ ਸੁੱਖਾਂ ਸੁੱਖਦੇ ਵੀ ਕਿਸੇ ਦਾ ਬੱਚਾ ਸਟੱਡੀ ਕਰ ਜੇ, ਕਿਸੇ ਦਾ ਬੱਚਾ ਬਾਹਰ ਚਲਾ ਜਾਵੇ, ਇਹਨੂੰ ਪੀ ਆਰ ਮਿਲ ਜੇ, ਤੇ ਉਹ ਕਿਉਂ ਵੀ ਸਾਡੀ ਰੋਟੀ ਨਾਲ ਚੱਲਦੀ ਹੈ ਤੇ ਅਗਲੇ ਦਾ ਕੰਮ ਚੱਲੀ ਜਾਵੇ, ਠੀਕ ਹੈ ਨਾ।
ਬਿਲਕੁਲ। ਜੀ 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 ਜੀ। ਠੀਕ ਹੈ ਜੀ। ਤੇ ਜਦੋਂ ਤੁਸੀਂ ਆਪਣੀ ਫੀਸ ਵਗੈਰਾ ਤੈਅ ਹੋ ਜਾਂਦੀ ਹੈ ਅਗਲੇ ਨਾਲ, ਉਹ ਸ਼ਗਨ ਤੇ ਕਿੱਦਾਂ ਲੈਂਦੇ ਹੋ, ਕਦੋਂ, ਉਹ ਕਿਵੇਂ ਆ?
ਉਹ ਐਂ ਜੀ ਮਤਲਬ ਵੀ ਜਿਵੇਂ ਤੁਸੀਂ ਸਾਡੇ ਕੋਲ ਚੱਲ ਕੇ ਆਈ, ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਵੀ ਸਾਡੀ ਇੰਨੀ ਫੀਸ ਹੈ ਜੀ, ਜਦੋਂ ਤੁਹਾਡਾ ਸ਼ਗਨ ਹੋ ਗਿਆ ਅਸੀਂ ਅੱਧੀ ਪੇਮੈਂਟ ਸ਼ਗਨ ਤੇ ਲੈਣੀ ਹੈ, ਦੂਸਰੀ ਪੇਮੈਂਟ ਦਾ ਅਸੀਂ ਚੈੱਕ ਲੈਣਾ ਅਗਲੇ ਤੋਂ, ਵੀ ਜਦੋਂ ਤੁਹਾਡੇ ਆਨੰਦ ਕਾਰਜ ਹੋ ਗਏ ਜਾਂ ਤਾਂ ਅਸੀਂ ਚੈੱਕ ਲਾ ਦੇਂਗੇ ਜਾਂ ਤੁਹਾਡਾ ਚੈੱਕ ਵਾਪਸ ਕੀਤਾ ਜਾਊਗਾ।
ਜੀ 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 ਜੀ।
ਵੀ ਅਸੀਂ ਮਤਲਬ ਇਹ ਨਹੀਂ ਰੱਖਣਾ ਵੀ ਜਾਂ ਸਾਡਾ ਕੋਈ ਰਿਸ਼ਤੇਦਾਰ ਕੋਈ ਵੀ ਇੱਕ ਮਤਲਬ ਕਿ ਮੈਰਿਜ ਰੂਲ ਫੋਲੋ ਕਰਨ ਵਾਸਤੇ ਇਹ ਗੱਲ ਦੱਸਣ ਲੱਗਿਆ ਵੀ ਸਾਡੇ ਹੈਗੇ ਤੇ ਹਰ ਇੱਕ ਵਾਸਤੇ ਹੀ ਹੈ, ਸਾਰਿਆਂ ਵਾਸਤੇ ਹੈ।
ਬਿਲਕੁਲ, ਉਹ ਤਾਂ ਸਾਰਿਆਂ ਵਾਸਤੇ ਬਣਾਇਆ ਹੋਇਆ।
ਹਾਂ, ਠੀਕ ਹੈ ਨਾ।
ਠੀਕ ਹੈ, ਠੀਕ।
ਅੱਛਾ, ਇਹ ਇੱਕ ਇਹ 'ਚ ਕੋਈ ਪ੍ਰੋਬਲਮਾਂ ਵੀ ਆਈਆਂ, ਕੋਈ ਪੈਸੇ ਜਿਵੇਂ ਨੱਪਣ ਵਾਲੇ ਜਾਂ ਹੋਰ ਇੱਦਾਂ ਦੀ ਕੀ ਪ੍ਰੋਬਲਮ ਆਈਆਂ?
ਆਈਆਂ ਉਹੀ ਦੱਸਣਾ, ਉਹ ਦੱਸਿਆ ਨਾ ਵੀ ਮਤਲਬ ਇਹਨੂੰ ਫਾਰਮ ਨੂੰ ਰਜਿਸਟਰਡ ਕਰਾਉਣ ਦਾ ਕਾਰਨ ਇਹ ਬਣਿਆ ਵੀ ਜਦੋਂ ਅਸੀਂ ਡਾਟਾ ਭੇਜਣਾ, ਅਸੀਂ ਇਮਾਨਦਾਰੀ ਨਾਲ ਪਿੰਡ ਦੱਸ ਦੇਣਾ ਵੀ ਆਹ ਪਿੰਡ ਆ ਜੀ, ਉਹ ਕਹਿੰਦੇ ਅਸੀਂ ਇਨਕੁਆਇਰੀ ਕਰਨੀ ਹੈ ਦੱਸੋ।
ਜੀ। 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 ਜੀ।
ਉਹ ਪਤਾ ਕਰਦੇ ਕਰਦੇ ਫਿਰ ਵਿੱਚ ਬੰਦਾ ਆਪਦਾ ਕਰਕੇ ਰਿਸ਼ਤਾ ਲੈ ਜਾਂਦੇ ਸੀ।
ਜੀ।
ਹੁਣ ਸਾਨੂੰ ਉਹਨੇ ਫੀਸ ਲੈਣਗੇ, ਉਹਨੂੰ ਹੁੰਦਾ ਵੀ ਯਾਰ ਇਹਨੂੰ ਮਾੜੀ ਮੋਟੀ ਛਾਪ ਪਾ ਦਾਂਗੇ ਤਾਂ ਇਹ ਬਣ ਜੂ।
ਹਾਂਜੀ। ਜੀ।
ਤੇ ਉਹ ਆਇਆ ਵੀ ਲੋਕ ਇਹ ਨਹੀਂ ਮਿਹਨਤ। ਅੱਛਾ, ਜਦੋਂ ਮਤਲਬ ਕਿ ਵੀ ਸਾਡੇ ਕੋਲੇ ਆਉਂਦੇ ਆ, ਪਹਿਲਾਂ ਬਹੁਤ ਮਿਹਨਤਾਂ ਕਰਦੇ ਸਾਨੂੰ ਕਰਾਓ ਜੀ, ਸਾਡਾ ਜੀ ਬਹੁਤ ਔਖਾ, ਬੱਚੇ ਬੜੇ ਪੜ੍ਹੇ ਵੇ ਆ, ਬੱਚੇ ਜੌਬ ਤੇ ਲੱਗੇ ਵੇ ਆ।
ਜੀ। ਅੱਛਾ ਜੀ। ਜੀ।
ਜਦੋਂ ਅਸੀਂ ਦੱਸ ਪਾ ਦਿੰਦੇ ਆ, ਉਦੋਂ ਉਹਨਾਂ ਦੇ ਅੰਦਰ ਜਿਹੜਾ ਮਨ ਬਦਲ ਜਾਂਦਾ, ਫਿਰ ਆਪਦੇ ਰਿਸ਼ਤੇ ਨੂੰ ਵਿੱਚ ਪਾ ਲੈਂਦੇ ਆ ਤੇ ਫਿਰ ਕੱਢਣ ਦੀ ਕੋਸ਼ਿਸ਼ ਕਰਦੇ ਆ।
ਹੂੰ। ਰਿਸ਼ਤੇਦਾਰੀਆਂ ਹੋ ਜਾਂਦੀਆਂ, ਨਿਕਲ ਆਉਂਦੀਆਂ ਆਪਦੀਆਂ।
ਖਾਸ ਕਰਕੇ ਖਾਸ ਕਰਕੇ ਮੇਰੇ ਨਾਲ ਬਹੁਤ ਘੱਟ ਹੋਇਆ ਸੀ।
ਹਾਂਜੀ।
ਇਹ ਜਿਹੜੇ ਮੇਰੇ ਯਾਰ ਦੋਸਤ ਮੇਰੇ ਨੈਟਵਰਕ ਕੰਮ ਕਰਦੇ ਆ, ਉਹਨਾਂ ਦੇ ਵਿਊ ਬਹੁਤ ਜ਼ਿਆਦੇ ਆ, ਉਹਨਾਂ ਨਾਲ ਬਹੁਤ ਹੋਇਆ ਸੀ।
ਜੀ। ਜੀ ਜੀ।
ਹਾਂਜੀ,
ਹੁਣ ਤੱਕ ਬਰਾੜ ਸਾਹਿਬ ਤੁਸੀਂ ਕਿੰਨੇ ਕੁ ਰਿਸ਼ਤੇ ਕਰਾ ਚੁੱਕੇ ਹੋ?
ਅਣਗਿਣਤ ਜੀ, ਅਣਗਿਣਤ ਮੰਨ ਕੇ ਚੱਲੋ ਘੱਟੋ ਘੱਟ ਸੱਤ ਅੱਠ ਸੌ ਰਿਸ਼ਤਾ ਹੋ ਗਿਆ ਜੀ।
ਹੈ ਹੋ ਚੁੱਕੇ। ਕੀ ਉਹਨਾਂ ਨਾਲ ਉਵੇਂ ਹੀ ਪਹਿਲਾਂ ਵਾਂਗੂ ਭਰਾਪਾ ਚੱਲਦਾ ਜਾਂ ਪਿਆਰ?
ਕੀ ਕਹਿਣਾ, ਬਸ ਉਹਦੇ ਵਿੱਚੋਂ ਪੰਜ ਚਾਰ ਘਰ ਜ਼ਿਆਦੇ ਨਹੀਂ ਵੀ ਸਾਰਿਆਂ ਨੇ ਵਰਤਦੇ ਆ।
ਜੀ। ਅੱਛਾ ਜੀ।
ਉਹਨਾਂ ਦੇ ਵਿਆਹ ਦੇ ਕਾਰਡ, ਉਹਨਾਂ ਦੇ ਕੋਈ ਅਚਾਨਕ ਘਰੇ ਕੋਈ ਪ੍ਰੋਗਰਾਮ ਆ, ਕੋਈ ਭੋਗ ਆ ਜਾਂ ਕੋਈ ਅਖੰਡ ਪਾਠ ਆ, ਕੋਈ ਵੀ ਬੰਦੇ ਬੁਲਾਉਂਦੇ ਆ, ਸਾਰਿਆਂ ਨਾਲ ਵਰਤਦੇ ਆ।
ਹਾਂਜੀ। ਜੀ। ਜੀ ਜੀ।
ਹਾਂ
ਅੱਛਾ, ਇੱਕ ਇਹ ਦੱਸੋ ਵੀ ਇਹ ਤਾਂ ਹੋ ਗਿਆ ਵੀ ਇੰਨੇ ਕੁ ਅਸੀਂ ਤੁਸੀਂ ਸੱਤ ਅੱਠ ਸੌ ਕਰਾਇਆ, ਤੇ ਇਹ ਹੈਗਾ ਵੀ ਇੱਕ ਦਾ ਕਰਾਇਆ ਉਸ ਘਰ 'ਚ ਅਸੀਂ ਪੰਜ ਦਸ ਇਕੱਠੇ ਕਰਾਇਆ ਤੇ ਰਿਸ਼ਤੇ, ਇਸ ਤਰ੍ਹਾਂ ਦਾ ਵੀ ਕੋਈ ਹੈ?
ਹੂੰ ਹਾਂਜੀ, ਇਹ ਐ ਵੀ ਕਈ ਵਾਰੀ ਜਿਵੇਂ ਨੈਟਵਰਕ ਜਿਹਦਾ ਕਿਰਾਇਆ ਹੁੰਦਾ, ਉਹਨਾਂ ਨੂੰ ਵਿਸ਼ਵਾਸ ਹੁੰਦਾ, ਕਿਉਂਕਿ ਵਿਚੋਲੇ ਨੂੰ ਉਸ ਪਰਿਵਾਰ ਬਾਰੇ, ਉਸ ਘਰ ਬਾਰੇ, ਉਸ ਬੱਚਿਆਂ ਬਾਰੇ ਪਤਾ ਹੁੰਦਾ।
ਹੂੰ। ਜੀ। ਜੀ। ਜੀ।
ਉਹ ਰਿਸ਼ਤੇ ਥੋੜ੍ਹੇ ਜ਼ਿਆਦਾ ਹੁੰਦੇ ਆ ਕਿਉਂਕਿ ਉਹ ਨੈਟਵਰਕ ਆਪਦਾ ਹੁੰਦਾ।
ਜੀ।
ਜਿਹੜਾ ਨਵਾਂ ਰਿਸ਼ਤਾ ਹੁੰਦਾ, ਨਵੇਂ ਰਿਸ਼ਤਿਆਂ ਦੇ ਵਿੱਚ ਸਾਨੂੰ ਡਰ ਹੁੰਦਾ ਤੇ ਅਗਲਾ ਵਿੱਚ ਇਹ ਮੰਨਦਾ ਨਵੇਂ ਬੰਦੇ ਤੋਂ।
ਡਰਦਾ ਥੋੜ੍ਹਾ ਜਿਹਾ।
ਪੁਰਾਣੇ ਥੋੜ੍ਹੇ ਜ਼ਿਆਦਾ ਹੋਏ ਵੇ ਆ, ਨਵੇਂ ਘੱਟ ਹੋਏ ਵੇ ਆ। ਨਵੇਂ ਹੋ ਹੀ ਜਾਂਦੇ ਆ, ਪਰ ਨਵੇਂ ਵੀ ਜਦੋਂ ਹੁਣ ਕੋਈ ਆਉਂਦੇ ਆ, ਉਹ ਨਾ ਪੁੱਛ ਕੇ ਆਉਂਦੇ ਵੀ ਇੱਥੇ Karamjit Singh ਬਰਾੜ ਆ ਭਾਈ ਵੱਲੋਂ ਮੈਰਿਜ ਬਿਊਰੋ ਵਾਲਾ, ਬਾਜ਼ਾਰ ਚੋਂ ਬਾਜ਼ਾਰ ਚੋਂ ਇਕੱਲੇ ਇਕੱਲੇ ਦੁਕਾਨ ਤੋਂ ਤਸੱਲੀ ਮਿਲਦੀ ਹੈ ਵੀ ਤੁਸੀਂ ਉਹ ਬੰਦੇ ਕੋਲ ਜਾਓ, ਤੁਹਾਡੇ ਨਾਲ ਧੋਖਾ ਨਹੀਂ ਹੁੰਦਾ।
ਹੂੰ। ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ, ਠੀਕ।
ਇਹ ਮੈਂ ਨਹੀਂ ਕਹਿੰਦਾ, ਲੋਕਾਂ ਦੀ ਆਵਾਜ਼ ਹੈ।
ਠੀਕ ਹੈ, ਠੀਕ।
ਹਾਂਜੀ,
ਕੋਈ ਇੱਦਾਂ ਦਾ ਤਾਂ ਨਹੀਂ ਕੋਈ ਰਿਸ਼ਤਾ ਆਇਆ ਵੀ ਕਿਤੇ ਪ੍ਰੋਬਲਮ ਆਈ ਹੋਈ, ਤੁਹਾਨੂੰ ਥਾਣੇ ਕਚਹਿਰੀ ਜਾਣਾ ਪੈ ਗਿਆ ਹੋਵੇ ਜਾਂ?
ਨਹੀਂ ਇੱਦਾਂ ਦੀ ਕੋਈ ਨਹੀਂ ਆਈ ਥਾਣੇ ਦੇ ਕੋਈ ਨਹੀਂ ਆਈ।
ਹਾਂਜੀ।
ਤੇ ਮਤਲਬ ਜੇ ਕੋਈ ਆਈ ਹੈ ਤਾਂ ਜਿਵੇਂ ਕੋਈ ਪੰਚਾਇਤ ਦੇ ਵਿੱਚ ਆ, ਉਹ ਪੰਚਾਇਤ ਦੇ ਵਿੱਚ ਬਹਿ ਕੇ ਨਿਬੜ ਗਿਆ ਸਾਡਾ।
ਹੂੰ।
ਥਾਣੇ ਵਾਲਾ ਕੰਮ ਨਹੀਂ, ਨਾ ਤਾਂ ਕੋਈ ਥਾਣੇ ਦੇ ਵਿੱਚ ਕਿਸੇ ਨੇ ਮੈਨੂੰ ਅੱਜ ਤੱਕ ਬੁਲਾਇਆ, ਨਹੀਂ ਅਸੀਂ ਬੁਲਾਇਆ ਕਿਸੇ ਨੂੰ, ਲੋੜ ਨਹੀਂ ਪਈ।
ਜੀ ਜੀ। ਜੀ ਜੀ।
ਕੰਮ ਸਾਫ਼ ਕਰਕੇ ਨਹੀਂ ਸਾਨੂੰ ਲੋੜ ਪਈ ਬੁਲਾਉਣ ਦੀ।
ਜੀ ਜੀ ਜੀ।
ਹਾਂ, ਬਾਕੀ ਸਾਡੇ ਕੰਮ ਦੇ ਵਿੱਚੋਂ ਜਿਵੇਂ ਸਾਨੂੰ ਬੈਨੀਫਿਟ ਹੈ, ਸਾਡਾ ਤਾਂ ਪੇੜ ਚੱਲਦਾ ਚੱਲਦਾ, ਇਹਦੇ ਨਾਲ ਹੋਰ ਬਹੁਤ ਦੁਕਾਨਾਂ ਦਾ ਚੱਲਦਾ, ਜਿਵੇਂ ਲਹਿੰਗਾ ਹਾਊਸ ਹੋ ਗਿਆ, ਕੱਪੜੇ ਵਾਲੇ ਹੋ ਗਏ, ਪੈਲਸ ਵਾਲੇ ਹੋ ਗਏ, ਕੈਟਰਿੰਗ ਵਾਲੇ ਹੋ ਗਏ, ਤੇ ਹੋਰ ਵੀ ਲਾ ਲਓ ਕੋਈ ਮਨਿਆਰੀ ਵਾਲੇ, ਉਹਨਾਂ ਦਾ ਵੀ ਨਾਲ ਰੁਜ਼ਗਾਰ ਚੱਲ ਰਿਹਾ ਸਾਡੇ ਕੰਮ ਨਾਲ।
ਜੀ। ਬਿਲਕੁਲ। ਹਾਂਜੀ। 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 ਜੀ। ਪਰਚੂਨ ਵਾਲੇ, ਸਿਉਣੇ ਵਾਲੇ, ਸਿਉਣੇ ਵਾਲੇ ਹੋ ਗਏ, ਫੋਟੋ ਫੋਟੋਗ੍ਰਾਫਰ ਹੋ ਗਏ।
ਸਿਉਣੇ ਵਾਲੇ ਹੋ ਗਏ, ਸੁਨਿਆਰੇ ਹੋ ਗਏ। ਕਹਿੰਦਾ ਭਾਵ ਵੀ ਮੈਰਿਜ ਬਿਊਰੋ ਦਾ ਕੰਮ ਅੱਜ ਦੇ ਸਮੇਂ ਦੇ ਵਿੱਚ ਇੰਨਾ ਕੁ ਆਪਾ, ਇੰਨਾ ਕੁ ਵਧੀਆ, ਜਿਵੇਂ ਲੋਕਾਂ ਅੱਗੇ ਲਿਖਿਆ ਹੁੰਦਾ ਅਖਬਾਰ ਦੇ ਵਿੱਚ ਵੀ ਮੈਰਿਜ ਬਿਊਰੋ ਮਾਫ ਕਰੋ, ਹੁਣ ਇਹ ਬਹੁਤ ਘੱਟ ਦਿਖਿਆ ਮਿਲੂ।
ਜੀ। ਹਾਂਜੀ।
ਹੁਣ ਲੋਕ ਮੈਰਿਜ ਬਿਊਰੋ ਨੂੰ ਚਾਹੁੰਦੇ ਆ, ਕਿਉਂ? ਰਿਸ਼ਤੇਦਾਰ ਤੇ ਰਿਸ਼ਤੇਦਾਰ ਨੂੰ ਖੁਸ਼ ਨਹੀਂ ਕਰਾ ਕੇ।
ਜੀ।
ਗੁਆਂਢੀ ਮੈਨੂੰ ਪਤਾ ਜੇ ਕੋਈ ਕੋਠੀ ਪਾਈ ਚੰਗੀ, ਉਹ ਵੀ ਔਖਾ ਹੋਣ ਲੱਗ ਜਾਂਦਾ।
ਜੀ ਜੀ।
ਜੇ ਕਿਸੇ ਦਾ ਬੱਚਾ ਮੇਰਾ ਕਿਤੇ ਬਾਹਰ ਜਾ ਵੜਿਆ, ਤਾਂ ਵੀ ਉਹ ਕਹਿੰਦਾ ਇਹਨਾਂ ਬੱਚਾ ਬਾਹਰ ਕੋਈ ਜਾ ਵੜਿਆ, ਦੱਸੋ ਨਾ।
ਹੂੰ। ਜੀ।
ਉਹ ਤਾਂ ਕਰਕੇ ਸਾਡੇ ਕੋਲ ਕੰਮ ਆਉਂਦਾ, ਸਾਡੇ ਨਾਲ ਸਾਡਾ ਹੀ ਫਾਇਦਾ ਤੇ ਅਗਲੇ ਦਾ ਹੀ ਫਾਇਦਾ ਬਹੁਤ ਇਹਦੇ ਵਿੱਚ।
ਬਰਾੜ ਸਾਹਿਬ, ਤੁਸੀਂ ਜਿਵੇਂ ਇੰਨੇ ਪੁਰਾਣੇ ਹੋ ਕਿ ਆਪਣੇ ਇਸ ਪ੍ਰੋਫੈਸ਼ਨ ਦੇ ਨਾਲ, ਇਸ ਕਿੱਤੇ ਦੇ ਨਾਲ ਕੋਈ ਨਾਲ ਹੋਰ ਨਵੇਂ ਮੁੰਡੇ ਜੋੜੇ ਆ?
ਹਾਂਜੀ, ਇਹਦੇ ਨਾਲ ਜਿਵੇਂ ਮੇਰੇ ਦੋਸਤ ਆ ਤੇ ਉਹ ਵੀ ਮੇਰੇ ਨਾਲ ਕੰਮ ਕਰਦੇ ਆ, ਉਹ ਕੰਮ ਕਰਦੇ ਜਿਹੜੇ ਪੁਰਾਣੇ ਆ।
ਹਾਂਜੀ। ਜੀ। ਜੀ। ਜੀ।
ਨਵੇਂ ਮੁੰਡੇ ਆਉਂਦੇ ਆ, ਉਹਨਾਂ ਨੂੰ ਅਸੀਂ ਪਹਿਲਾਂ ਇਹ ਨਹੀਂ ਵੀ ਆਉਣ ਸਾਰੀ ਉਹਨਾਂ ਨੂੰ ਡਾਟਾ ਲੈ ਕੇ ਕਰਾ ਦਿੰਦੇ ਆ।
ਜੀ ਜੀ।
ਪਹਿਲਾਂ ਹੀ ਪੁੱਛਦੇ ਹੁਣ ਕਿੰਨਾ ਚਿਰ ਕੰਮ ਕਰਦੇ ਹੋ ਗਿਆ।
ਜੀ।
ਕਈ ਬੰਦੇ ਨਵੇਂ ਆ ਹੁਣ, ਕਿਉਂਕਿ ਜਿਹੜੇ ਦੋ ਚਾਰ ਸਾਲ ਵਾਲੇ ਆ ਅਸੀਂ ਉਹਨਾਂ ਨੂੰ ਗਿਣਦੇ ਨਹੀਂ ਮੈਰਿਜ ਬਿਊਰੋ ਵਾਲੇ।
ਜੀ। ਹਾਂਜੀ। ਜੀ ਜੀ।
ਇਹਦੇ ਲਈ ਬਹੁਤ ਕੁਝ ਸੋਚਣਾ ਪੈਂਦਾ।
ਜੀ।
ਜਦੋਂ ਕੋਈ ਸਾਨੂੰ ਕੋਈ ਡਾਟਾ ਦਿੰਦਾ, ਪਹਿਲਾਂ ਤਾਂ ਸਾਨੂੰ ਆਪਦਾ ਪਰਿਵਾਰ ਬਣਾ ਕੇ ਦਿੰਦਾ, ਫਿਰ ਸਾਨੂੰ ਸੋਚਣ ਦਾ ਹੱਕ ਬਣਦਾ ਵੀ ਯਾਰ ਇਹ ਆਪਣੀ ਧੀ ਦੀ ਫੋਟੋ ਜਾਂ ਬੇਟੇ ਦੀ ਫੋਟੋ ਦਿੰਦੇ ਆ ਤੇ ਸਾਨੂੰ ਇਹ ਕੁਛ ਸਮਝ ਕੇ ਦਿੰਦੇ ਆ ਨਾ।
ਜੀ। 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 ਬਿਲਕੁਲ।
ਇਹ ਚੀਜ਼ ਸੋਚਣਾ। ਜਿਹੜੇ ਨਵੇਂ ਵਿਚੋਲੇ ਆ WhatsApp ਵਾਲੇ, ਉਹ ਕੀ ਕਰਦੇ ਆ, ਉਹ ਗਲਤੀਆਂ ਲੋਕ ਕਰਦੇ ਦੇ ਦਿੰਦੇ ਆ ਉਹਨਾਂ ਨੂੰ, ਪਰ ਉਹ ਗਰੁੱਪ ਵਿੱਚ ਪਾ ਕੇ ਹੋਕਾ ਦੇ ਦਿੰਦੇ ਆ।
ਹੂੰ। ਜੀ। ਜੀ।
ਉਹ ਹਰ ਇੱਕ ਦੇ ਫੋਨ 'ਚ ਫੋਟੋ ਜਾ ਵੜਦੀ, ਜਿਹਨੂੰ ਨਹੀਂ ਵੀ ਜਾਣੀ ਚਾਹੀਦੀ ਉਹਦੇ ਫੋਨ 'ਚ ਫੋਟੋ ਜਾ ਵੜਦੀ ਆ। ਇਹ ਇੱਕ ਮੈਂ ਤੁਹਾਡੇ ਸਟੋਰ ਰਾਹੀਂ ਬੇਨਤੀ ਕਰਨਾ ਚਾਹੁੰਦਾ ਲੋਕਾਂ ਨੂੰ ਵੀ ਜੇ ਤੁਸੀਂ ਬੱਚੇ ਦਾ ਡਾਟਾ ਦੇਣਾ, ਫੋਟੋ ਦੇਣੀ ਹੈ, ਤੁਸੀਂ ਆਪਦੇ ਕਿਸੇ ਨਿੱਜੀ ਬੰਦੇ ਨੂੰ, ਪੁਰਾਣੇ ਬੰਦੇ ਨੂੰ, ਜਿਹੜੇ ਬੰਦੇ ਨੂੰ ਜਾਣਦੇ ਹੋ ਉਹਨੂੰ ਫੋਟੋ ਦਿਓ, ਨਵੇਂ ਬੰਦੇ ਨੂੰ ਫੋਟੋ ਨਾ ਦਿਓ।
ਜੀ। ਜੀ। ਜੀ।
ਗਰੁੱਪਾਂ 'ਚ ਪਾਈ ਜਾਂਦੀ ਹੈ, ਹਰ ਇੱਕ ਦੇ ਘਰੇ ਫੋਟੋ ਜਾ ਵੜਦੀ ਹੈ।
ਜੀ।
ਜਿਹੜਾ ਬੰਦਾ ਕੋਈ ਮੰਨ ਲਓ ਵੀ ਨਹੀਂ ਕਰਦਾ ਮੈਰਿਜ ਦਾ ਕੰਮ, ਜਾਂ ਕੋਈ ਮੰਨ ਲਓ ਵੀ ਅੱਜ ਕੱਲ੍ਹ ਕੰਮ ਚੱਲਦਾ ਕੋਈ ਪੱਠਿਆਂ ਵਾਲਾ ਜਿਵੇਂ ਦਾ ਕੁਛ ਵੀ, ਉਹਨਾਂ ਕੋਲ ਵੀ ਡਾਟਾ ਚਲਾ ਜਾਂਦਾ।
ਜੀ ਜੀ।
ਹਾਂ,
ਇਹ 'ਚ ਤੁਹਾਨੂੰ ਫਿਰ ਪ੍ਰੋਬਲਮਾਂ ਕੀ ਕੀ ਆ ਰਹੀਆਂ, ਜਿਵੇਂ ਹੋਰ ਨਵੇਂ ਬੰਦੇ ਜੁੜ ਜਾਂਦੇ ਆ, ਕਈ ਵਾਰੀ ਇਹ ਪਤਾ ਲੱਗਿਆ ਵੀ ਤੁਸੀਂ ਡਾਟਾ ਪਾਤਾ, ਅੱਗੋਂ ਰਿਸਪੌਂਸ ਨਹੀਂ ਮਿਲਦਾ, ਫੋਨ ਨਹੀਂ ਚੱਕਦੇ ਜਾਂ ਕੀ?
ਪ੍ਰੋਬਲਮ ਤਾਂ ਇਹ ਹੈ ਵੀ ਜੇ ਤਾਂ ਸਾਡੇ ਕੋਲੇ ਆਉਂਦਾ ਉਹ ਤਾਂ ਅਸੀਂ ਪੁਰਾਣੇ ਬੰਦੇ ਹੱਲ ਕਰ ਲੈਂਦੇ ਹਾਂ।
ਜੀ। ਜੀ।
ਕਈ ਵਾਰੀ ਨਵੇਂ ਬੰਦੇ ਨਾਲ ਕੀ ਹੁੰਦਾ, ਉਹ ਸਾਡੇ ਨਾਲ ਜੁੜੇ ਹੋਏ ਆ, ਨਵੇਂ ਬੰਦੇ ਨੂੰ ਹੈ ਕਿ ਆਉਂਦਾ ਵੀ ਇਹ ਯਾਰ ਬੰਦਾ ਨਵਾਂ, ਇਹਦੇ ਆਪਾਂ ਠੱਗੀ ਮਾਰਾਂਗੇ, ਉਹ ਤੋਂ ਬਾਅਦ ਰਿਸ਼ਤਾ ਲੈ ਲੈਂਦੇ ਆ, ਬਾਅਦ ਚ ਉਹਨੂੰ ਪਾਸੇ ਕਰ ਦਿੰਦੇ, ਫਿਰ ਉਹ ਗੱਲ ਸਾਡੇ ਕੋਲੇ ਆ ਜਾਂਦੀ ਹੈ ਵੀ ਆਹ ਕਰਕੇ ਆਹ ਗੱਲ ਆ ਜੀ।
ਜੀ। ਜੀ। ਜੀ। ਜੀ। ਜੀ।
ਸਾਡੀ ਮਤਲਬ ਕਿ ਇਹ ਬਹੁਤ ਵੱਡੀ ਯੂਨੀਅਨ ਬਣੀ ਹੋਈ ਹੈ, ਸਾਡਾ ਘੱਟੋ ਘੱਟ ਹਜ਼ਾਰ ਗਿਆਰਾਂ ਸੌ ਬੰਦਾ ਹੈਗਾ।
ਜੀ। ਅੱਛਾ ਜੀ।
ਵੀ ਜੇ ਸਾਨੂੰ ਕੋਈ ਪਹਿਲੀ ਤਾਂ ਆਈ ਨਹੀਂ, ਜੇ ਆ ਜੇ ਤਾਂ ਫਿਰ ਅਸੀਂ ਮੰਨ ਕੇ ਪਹਿਲਾਂ ਤਾਂ ਪਰਿਵਾਰ ਨਾਲ ਗੱਲ ਕਰਦੇ ਹਾਂ, ਜੇ ਉਹ ਪਰਿਵਾਰ ਨਹੀਂ ਗੱਲ ਕਰਦਾ ਫਿਰ ਪਿੰਡ ਦੇ ਵਿੱਚ ਸਰਪੰਚ ਨਾਲ ਗੱਲ ਕਰਦੇ ਹਾਂ, ਜੇ ਸਰਪੰਚ ਵੀ ਨਹੀਂ ਰਾਹ ਪਾਉਂਦਾ ਫਿਰ ਅਸੀਂ ਆਪਦੀ ਜਿਹੜੀ ਯੂਨੀਅਨ ਨਾਲ ਲੈ ਕੇ ਅਸੀਂ ਉਹਨਾਂ ਦੇ ਬਾਰ ਦੇ ਵਿੱਚ ਜਾਂ ਮੁਹੱਲੇ ਵਿੱਚ ਜਾ ਕੇ ਬੈਠਦੇ ਹਾਂ।
ਹੂੰ। ਹੂੰ। ਜੀ। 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 ਅੱਛਾ।
ਇਹ ਅਸੀਂ ਇੱਕ ਵਾਰ ਗਏ ਹਾਂ, ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਪਈ।
ਠੀਕ ਹੈ।
ਹਾਂਜੀ।
ਤੇ ਜਿਹੜੇ ਨਵੇਂ ਬੰਦੇ ਜੁੜਨਾ ਚਾਹੁੰਦੇ ਆ, ਕਿਉਂਕਿ ਬੇਰੁਜ਼ਗਾਰੀ ਬਹੁਤ ਜ਼ਿਆਦਾ ਤੇ ਇਹ ਜਿਹਦੇ ਕੋਲ ਪੈਸੇ ਵੀ ਹੈ ਨਹੀਂ, ਉਹ ਜੇ ਨਵਾਂ ਜੁੜਨਾ ਚਾਹਵੇ ਤਾਂ ਉਹਨੂੰ ਕੀ ਕੀ ਕੁਛ ਚਾਹੀਦਾ?
ਹੂੰ ਉਹਨੂੰ ਅਸੀਂ ਇਹ ਕਹਿੰਦੇ ਹਾਂ ਜੀ ਵੀ ਸਾਡੇ ਕੋਲ ਆਓ, ਸਾਡੇ ਕੋਲ ਆ ਕੇ ਤੁਸੀਂ ਸਾਨੂੰ ਹਫ਼ਤਾ ਦਸ ਦਿਨ ਪੰਦਰਾਂ ਦਿਨ ਦਿਓ, ਸਾਨੂੰ ਸਾਡੇ ਕੋਲ ਕੰਮ ਸਿੱਖੋ, ਆ ਕੇ ਸਾਨੂੰ ਪੁੱਛੋ ਵੀ ਇਹ ਕਿਸ ਤਰੀਕੇ ਨਾਲ ਕਰਨਾ ਤੇ ਕਿਵੇਂ ਅਸੀਂ ਚਲਾਉਣਾ ਚਾਹੁੰਦੇ ਹਾਂ।
ਜੀ। ਜੀ। ਹੂੰ। ਜੀ।
ਕਿਉਂਕਿ ਇਹਦੇ ਵਿੱਚ ਇਹਦੇ ਸਟੂਡੀਓ ਵਿੱਚ ਇੰਨੀਆਂ ਗੱਲਾਂ ਨਹੀਂ ਦੱਸ ਸਕਦੇ ਜਿਹੜੀ ਅਸੀਂ ਪਰਦਾ ਰੱਖਣਾ, ਇਹਦੇ ਵਿਊ ਹੁੰਦੇ ਆ, ਨਵੇਂ ਬੰਦੇ ਵਿਊ ਹੁਣੇ ਲੈ ਜਾਣਗੇ, ਅਸੀਂ ਉਹ ਜਿਹੜੇ ਸਾਡੇ ਕੋਲ ਚੱਲ ਗਏ ਹੋਣਗੇ ਉਹਨਾਂ ਨੂੰ ਦੱਸਾਂਗੇ।
ਜੀ ਜੀ। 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 ਜੀ।
ਹਾਂ
ਤੇ ਜਦੋਂ ਤੁਸੀਂ ਰਿਸ਼ਤਾ ਕਰਾ ਦਿੰਦੇ ਹੋ ਜੀ, ਤੇ ਉਦੋਂ ਬਾਅਦ ਆਓ ਭਗਤ ਪੂਰੀ ਕਰਦੇ ਆ ਪਰਿਵਾਰ ਵਾਲੇ ਕਾ ਵੀ ਅਸੀਂ ਤਾਂ ਪੈਸੇ ਦੇਤੇ ਜੀ, ਅਸੀਂ ਇਹਨਾਂ ਤੋਂ ਕੀ ਲੈਣਾ, ਇੱਦਾਂ ਵੀ ਆ?
ਹਾਂਜੀ, ਵੇਖੋ ਬਹੁਤ ਵਧੀਆ ਪੁਆਇੰਟ ਹੈ ਤੁਹਾਡਾ ਜੀ।
ਜੀ।
ਕਰਦੇ ਵੀ ਆ, ਪਰ ਜਿਹੜੇ ਕਰਦੇ ਆ ਉਹਨਾਂ ਦਾ ਕੋਈ ਨਾਂ ਹੀ ਨਹੀਂ।
ਜੀ। ਜੀ।
ਬਹੁਤ ਚੰਗੇ ਲੋਕ ਬੈਠੇ ਆ, ਜਿਹੜੀ ਦੇਖੋ ਫੀਸ ਤਾਂ ਹਰ ਇੱਕ ਨੇ ਦੇਣੀ ਦੇਣੀ ਆ, ਉਹ ਤਾਂ ਦੇਣੀ ਦੇਣੀ ਉਹਨਾਂ ਨੇ।
ਜੀ। ਜੀ ਜੀ। ਜੀ।
ਉਹਨੇ ਉਸ ਤੋਂ ਬਾਅਦ ਬੁਲਾ ਕੇ ਡੱਬੇ ਭਾਜੀ ਕੰਬਲ ਵੀ ਤੁਹਾਨੂੰ ਦਿੱਤੇ ਅੱਜ ਤੱਕ ਲੋਕਾਂ ਨੇ।
ਹਾਂਜੀ। ਜੀ। ਜੀ ਜੀ।
ਇਹੋ ਜਿਹੇ ਪ੍ਰਭਾਵ ਪਏ ਆ।
ਅੱਛਾ।
ਕਈ ਇਹੋ ਜਿਹੇ ਪਏ ਆ ਵੀ ਗੱਲ ਕਰਕੇ ਵੀ ਮੈਂ ਜੀ ਫਲਾਣੇ ਪਿੰਡ ਦਾ ਸਰਪੰਚ ਆ, ਮੈਂ ਜੀ ਫਲਾਣਾ ਮੋਹਤਬਾਰ ਆ, ਜਾਂ ਮੈਂ ਐਮ ਸੀ ਆ, ਜਾਂ ਮੇਰੇ ਚੱਲਦੀ ਆ, ਉਹੋ ਜਿਹੇ ਲੋਕ ਵੀ ਦੇਖਿਆ ਮਤਲਬ ਗੱਲ ਕਰਕੇ ਜ਼ਮਾਨਤ ਤੋਂ ਭੱਜ ਗਏ।
ਹੂੰ। ਹਾਂਜੀ। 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 ਜੀ। ਜੀ ਜੀ।
ਕਹਿੰਦਾ ਭਾਵ ਵੀ ਬੰਦੇ ਦੀ ਜ਼ਮਾਨਤ ਹੈ ਨਹੀਂ, ਜੇ ਕੋਈ ਲੇਡੀ ਜਨਾਨੀ ਗੱਲ ਕਰ ਲਏ ਉਹ ਬੰਦਿਆਂ ਦੇ ਅੱਜ ਬਰਾਬਰ ਹੈਗੀ ਆ।
ਜੀ ਜੀ।
ਐਡੀ ਜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਗੱਲ, ਬਹੁਤ ਲੋਕਾਂ ਨੇ ਕੀਤੀ ਆ।
ਜੀ ਜੀ ਹੂੰ
ਸਾਡੇ ਭਗਤੀ ਵਿੱਚ ਦੋ ਚਾਰ ਘਰ ਬੈਠੇ ਆ, ਮੈਂ ਨਾਂ ਲੈਂਦਾ ਨਹੀਂ, ਤੇ ਪਰ ਉਹਨਾਂ ਨਾਲ ਉਦਾਂ ਹੀ ਹੋਈ ਹੈ ਜਿਵੇਂ ਕੀਤੀ ਆ, ਉਦੋਂ ਜ਼ਿਆਦਾ ਹੋਈ ਹੈ।
ਜੀ ਜੀ, ਠੀਕ ਹੈ।
ਪਰ ਉਹਨਾਂ ਨੂੰ ਠੀਕ ਹੈ ਵੀ ਉੱਪਰ ਪਰਮਾਤਮਾ ਵੇਂਹਦਾ ਸੀ, ਕਹਿੰਦੇ ਨਹੀਂ ਵੀ ਕਿਸੇ ਦਾ ਮਾੜਾ ਨਾ ਹੋਵੇ, ਹਨਾ।
ਤੁਸੀਂ ਭਗਤਾ ਏਰੀਆ ਰਾਮਪੁਰਾ ਜਾਂ ਬਠਿੰਡੇ ਜ਼ਿਲ੍ਹੇ ਕਿ ਹੋਰ ਜ਼ਿਲ੍ਹਿਆਂ ਲਈ ਵੀ ਕੰਮ ਕਰਦੇ?
ਨਹੀਂ, ਸਾਰੇ ਸਾਰੇ ਆਲਰੇਡੀ ਹੈ ਜੀ।
ਅੱਛਾ ਜੀ, ਹਾਂਜੀ ਜੀ ਜੀ ਜੀ।
ਹਾਂ, ਜਿਵੇਂ ਚੰਡੀਗੜ੍ਹ, ਮੋਹਾਲੀ, ਪਟਿਆਲਾ, ਸੰਗਰੂਰ, ਇੱਧਰ ਲੁਧਿਆਣਾ, ਫਰੀਦਕੋਟ ਤੇ ਫਿਰੋਜ਼ਪੁਰ, ਸਾਰੇ ਕਰਦੇ ਕਰਦੇ ਪੰਜਾਬ ਪੰਜਾਬ ਚ ਵੀ ਜੇ ਕੋਈ ਬਾਹਰਲਾ ਆਉਂਦਾ ਤੇ ਉਹਦੀ ਇਨਕੁਆਇਰੀ ਕਰਕੇ ਕਰਦੇ ਆ।
ਕੋਈ ਸਪੈਸ਼ਲ ਜਾਤੀ ਦਾ ਜਾਂ ਸਾਰੀਆਂ ਜਾਤੀਆਂ ਦੇ ਤੁਹਾਡੇ?
ਨਹੀਂ, ਸਾਰੇ ਕਰਦੇ ਜੀ ਆਲਰੇਡੀ।
ਅੱਛਾ ਅੱਛਾ, ਠੀਕ ਹੈ
ਹਾਂ, ਕੋਈ ਮਤਲਬ ਕਿ ਜਿਵੇਂ ਕੋਈ ਮਤਲਬ ਜ਼ਿਮੀਂਦਾਰ ਦਾ ਬੱਚਾ ਹੈ, ਉਹ ਸਾਨੂੰ ਕਹਿੰਦੇ ਵੀ ਜੱਟਾਂ ਦੇ ਕਰਨਾ ਤੇ ਜੱਟਾਂ ਦੇ ਕਰਾਉਣਾ, ਜੇ ਉਹ ਕਹਿੰਦੇ ਸਾਨੂੰ ਕੋਈ ਜਾਤੀਬੰਦ ਨਹੀਂ ਤਾਂ ਉੱਦਾਂ ਵੀ ਹੋ ਜਾਂਦਾ।
ਜੀ ਜੀ। ਹੁਣ ਹੁਣ ਬਰਾੜ ਸਾਹਿਬ, ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੇ ਵੀ ਤੁਹਾਡੇ ਨਾਲ ਜੁੜਨ ਜਾਂ ਕਿਸ ਤਰ੍ਹਾਂ ਤੁਹਾਡੇ ਬਾਰੇ ਇਹਨੂੰ ਹੋਰ ਬਿਹਤਰ ਤਰੀਕੇ ਨਾਲ ਕੰਮ ਤੁਹਾਡਾ ਚੱਲੇ?
ਇੱਕ ਤਾਂ ਜੀ ਮੈਂ ਮੇਨ ਬੇਨਤੀ ਇਹ ਕਰਨੀ ਹੈ ਲੋਕਾਂ ਨੂੰ ਵੀ ਉਹੀ ਗੱਲ ਆ ਵੀ ਜੇ ਕਿਸੇ ਨੇ ਡਾਟਾ ਦੇਣਾ ਬੱਚੀ ਦਾ ਜਾਂ ਕਿਸੇ ਬੇਟੇ ਦਾ, ਉਹ ਬਹੁਤ ਸੋਚ ਸਮਝ ਕੇ ਦੇਣ, ਕਿਉਂਕਿ ਗਰੁੱਪਾਂ ਦੇ ਵਿੱਚ ਪਾਇਆ ਜਾਂਦਾ, ਕਿਸੇ ਨੂੰ ਪਤਾ ਨਹੀਂ।
ਜੀ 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 ਜੀ
ਜਦੋਂ ਅਸਾਂ ਰਿਸ਼ਤਾ ਘੱਟ ਹੋਣ ਦਾ ਕਾਰਨ ਜਿਹੜਾ ਉਹ ਰਿਸ਼ਤਾ ਮਤਲਬ ਕਿ ਵੀ ਹਰ ਇੱਕ ਦੇ ਗਰੁੱਪ 'ਚ ਪਿਆ, ਹਰ ਇੱਕ ਦੇ ਮਾਂ-ਬਾਪ ਦੇ ਫੋਟੋ ਜਾਂ ਆਪਣੀ ਫੋਨ ਦੇ ਵਿੱਚ, ਜਦੋਂ ਕੋਈ ਦੱਸ ਪਾਉਣੇ ਆ ਵੀ ਆਹ ਕੁੜੀ ਹੈ ਜੀ, ਉਹ ਕਹਿੰਦੇ ਸਾਡੀ ਵੇਖੀ ਵੀ ਹੈ, ਆਹ ਮੁੰਡਾ ਜੀ ਇਹ ਵੀ ਸਾਡਾ ਵੇਖਿਆ ਵਾ।
ਜੀ ਜੀ ਜੀ, ਹਾਂਜੀ,
ਜੇ ਉਹਨੂੰ ਪੁੱਛ ਗਈ ਵੀ ਹੈ ਕਿੱਥੋਂ ਦਾ, ਕਹਿੰਦੇ ਸਾਨੂੰ ਪਤਾ ਨਹੀਂ, ਇਹ ਕਾਸਟ ਕੀ ਹੈ ਇਹ ਵੀ ਸਾਨੂੰ ਪਤਾ ਨਹੀਂ।
ਹੂੰ ਹੂੰ
ਭਾਵ ਕਿ ਜਦੋਂ ਫੋਟੋ ਫੋਨ ਦੇ ਵਿੱਚ ਜਾ ਵੜਦੀ ਹੈ, ਉਹ ਡਾਟਾ ਪੁਰਾਣਾ ਹੋ ਜਾਂਦਾ, ਤੇ ਉਹ ਮਤਲਬ ਕਿ ਕਿਸੇ ਦਾ ਗੱਲ ਕਰਕੇ ਬੰਦੇ ਨਾਲ ਉਹਦੇ ਗੱਲ ਕਰਕੇ ਤੁਸੀਂ ਕੀ ਚਾਹੁੰਦੇ ਹੋ, ਤੁਹਾਨੂੰ ਰਿਕੁਆਇਰਮੈਂਟ ਪੁੱਛਣੀ ਪੈਂਦੀ ਹੈ, ਫਿਰ ਤਾਂ ਡਾਟਾ ਦਿਓ, ਨਹੀਂ ਦੇਣ ਦਾ ਫਾਇਦਾ ਕੋਈ ਨਹੀਂ।
ਹੂੰ ਹੂੰ ਠੀਕ
ਮੈਂ ਇਹੀ ਕਹਿਣਾ ਚਾਹੁੰਦਾ ਵੀ ਬੰਦੇ ਵੀ ਜਿਹੜਾ ਮਤਲਬ ਕਿ ਚੰਗੇ ਬੰਦੇ ਨਾਲ ਜੁੜਨ, ਹਾਂ, ਮਾੜਿਆਂ ਤੋਂ ਬਚਣ, ਚੰਗੇ ਬੰਦੇ ਨਾਲ ਜੁੜਨ।
ਠੀਕ ਹੈ, ਠੀਕ ਹੈ।
ਹਾਂ।
ਬਰਾੜ ਸਾਹਿਬ, ਤੁਸੀਂ ਗੁਰਸਿੱਖਾਂ ਵਾਸਤੇ ਜਾਂ ਕਿਸੇ ਹੋਰ ਜਿਵੇਂ ਜੈਨੀ ਆ ਜਾਂ ਹੋਰ ਵੀ ਜਿਹੜੇ ਧਰਮ ਨੂੰ ਮੰਨਦੇ ਆ, ਉਹਨਾਂ ਦੇ ਵੀ ਰਿਸ਼ਤੇ ਵਗੈਰਾ ਗੁਰਸਿੱਖਾਂ ਦੇ ਜਾਂ ਹੋਰ ਕਰਾਉਣੇ?
ਹਾਂਜੀ ਹਾਂਜੀ, ਸਾਡੇ ਕੋਲ ਸਾਰੇ ਤਰ੍ਹਾਂ ਦੇ ਲੋਕ ਆਉਂਦੇ ਆ ਜੀ।
ਜੀ ਜੀ
ਜਿਵੇਂ ਮੰਨ ਲਓ ਵੀ ਪਹਿਲੀ ਗੱਲ ਤਾਂ ਮੈਂ ਇਹ ਚਾਹੁੰਦਾ ਵੀ ਜਿਹੜਾ ਰਿਸ਼ਤਾ ਆਉਂਦਾ ਸਾਡਾ ਕਿੱਤਾ ਸਾਰੇ ਸਾਰੇ ਜਣੇ ਆਉਣਾ, ਪਰ ਜੇ ਤੁਸੀਂ ਜਿਹੜੀ ਗੱਲ ਕੀਤੀ ਗੁਰਸਿੱਖਾਂ ਦੀ, ਗੁਰਸਿੱਖਾਂ ਦੀ ਗੱਲ ਮੈਂ ਇਹ ਰੱਖਣਾ ਚਾਹੁੰਦਾ ਵੀ ਗੁਰਸਿੱਖ ਆਪਾਂ ਮਤਲਬ ਕਿਹਨੂੰ ਕਹਿੰਦੇ ਆ।
ਜੀ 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 ਜੀ।
ਇੱਕ ਤਾਂ ਹੁੰਦਾ ਇਹ ਬੰਦੇ ਨੇ ਦਾੜ੍ਹੀ ਕੇਸ ਰੱਖ ਲਈ, ਅੰਮ੍ਰਿਤ ਛਕ ਲਿਆ, ਦਸਤਾਰ ਸਜਾ ਲਈ, ਉਹਨੂੰ ਗੁਰਸਿੱਖ ਕਹਿੰਦੇ ਆ।
ਹਾਂਜੀ, ਜੀ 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 ਜੀ।
ਇੱਕ ਹੁੰਦਾ ਵੀ ਗੁਰੂ ਦੀ ਗੱਲ ਤੇ ਚੱਲਣਾ ਹੋਵੇ।
ਬਿਲਕੁਲ
ਇਹ ਮੈਂ ਗੱਲ ਤਾਂ ਰੱਖੀ ਹੈ ਵੀ ਜਦੋਂ ਮੇਰੇ ਨਾਲ ਕੋਈ ਅੰਮ੍ਰਿਤਧਾਰੀ ਗੁਰਸਿੱਖ ਬੰਦਾ ਗੱਲ ਕਰਦਾ ਵੀ ਬਰਾੜ ਸਾਹਿਬ ਸਾਨੂੰ ਤੁਸੀਂ ਗੁਰਸਿੱਖ ਬੱਚਾ ਦਿਓ, ਤੇ ਅਸੀਂ ਉਹਨਾਂ ਨੂੰ ਡਾਟਾ ਪਾ ਦਿੰਦੇ ਆ, ਫਿਰ ਸਾਡੇ ਨਾਲ ਉਹ ਵੇਖਣ ਚਲੇ ਜਾਂਦੇ ਆ।
ਜੀ ਜੀ, ਜੀ। ਜੀ
ਉੱਥੇ ਜਾ ਕੇ ਉਹ ਕੀ ਪੁੱਛਦੇ ਆ ਘਰ ਜਾ ਕੇ ਵੀ ਬੇਟਾ ਤੂੰ ਕਿੰਨਾ ਪੜ੍ਹਿਆ ਮੈਂ, ਤੇਰੇ ਕੋਲ ਜ਼ਮੀਨ ਕਿੰਨੀ ਹੈ, ਕਿੰਨੇ ਕੁ ਮਹੀਨੇ ਦੇ ਪੈਸੇ ਕਮਾ ਲੈਂਦਾ, ਇੰਨੀਆਂ ਗੱਲਾਂ ਕਰਕੇ ਉੱਠ ਕੇ ਤੁਰੇ ਆਉਂਦੇ ਆ।
ਜੀ ਜੀ, ਜੀ, ਹੂੰ ਜੀ
ਉਹਨਾਂ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਗੁਰਸਿੱਖ ਹੋ ਤਾਂ ਫਿਰ ਤੁਸੀਂ ਆਪਣੇ ਗੁਰੂਆਂ ਦੇ ਸਿਧਾਂਤਾਂ ਤੇ ਕਿਉਂ ਨਹੀਂ ਚੱਲਦੇ?
ਹੂੰ ਜੀ
ਸਾਡੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਹੋਏ ਆ, ਤੇ ਉਹਨਾਂ ਨੇ ਚੌਥੇ ਪਾਤਸ਼ਾਹ ਨੂੰ ਆਪਦਾ ਬੱਚਾ ਬਣਾਇਆ।
ਜੀ ਜੀ ਹੂੰ ਜੀ
ਉਹਨਾਂ ਨੇ ਵੇਖੋ ਯਤੀਮ ਹੋਇਆ, ਤੁਹਾਨੂੰ ਪਤਾ ਹੈ, ਉਹਨਾਂ ਦਾ ਜੇਠਾ ਨਾਂ ਸੀਗਾ।
ਹੂੰ ਹੂੰ
ਉਹਨਾਂ ਦੇ ਪਹਿਲਾਂ ਮਤਲਬ ਕਿ ਮਾਤਾ ਜੀ ਦੀ ਡੈਥ ਹੋ ਗਈ, ਫਿਰ ਪਿਤਾ ਜੀ ਦੀ ਹੋ ਗਈ ਗੁਰਦਾਸ ਦੀ, ਤੇ ਫਿਰ ਉਹ ਤੋਂ ਬਾਅਦ ਯਤੀਮ ਹੋ ਗਏ, ਜਿਹੜੀ ਸੀ ਨਾਨੀ, ਨਾਨੀ ਨੇ ਪਾਲਿਆ।
ਨਾਨੀ ਨੇ ਪਾਇਆ ਜੀ,
ਆਪਾਂ ਸ਼ਾਰਟ ਕੱਟ 'ਚ ਲਿਆਉਣਾ ਤੇ ਹੱਦ ਵਾਸ ਸਾਰਾ ਪਤਾ ਹੀ ਹੈ।
ਹਾਂਜੀ ਹਾਂਜੀ
ਤੇ ਫਿਰ ਗੁਰੂ ਜਿਹੜੇ ਸੀਗੇ ਆਪਣੇ ਅਮਰਦਾਸ ਮਹਾਰਾਜ ਤੀਸਰੇ ਪਾਤਸ਼ਾਹ, ਉਹਨਾਂ ਨੇ ਜਦੋਂ ਬੇਟੀ ਦਾ ਰਿਸ਼ਤਾ ਕਰਨਾ ਸੀ ਤੇ ਜਿਹੜੀ ਮਾਤਾ ਸੀਗੀ, ਉਹ ਮਾਤਾ ਜੀ ਕਹਿੰਦੇ ਮਹਾਰਾਜ ਨੂੰ, ਕਹਿੰਦੇ ਜੀ ਆਪਾਂ ਮਤਲਬ ਕਿ ਵੀ ਆਪਣੀ ਧੀ ਜਵਾਨ ਹੁੰਦੀ ਜਾਂਦੀ, ਆਪਾਂ ਰਿਸ਼ਤਾ ਕਰ ਦਈਏ।
ਹੂੰ ਜੀ।
ਕੋਈ ਆਪਾਂ ਵਰ ਲੱਭ ਲਈਏ।
ਜੀ।
ਉਹ ਕਹਿੰਦੇ ਲੱਭ ਗਏ ਕਿਸੇ ਦਾ।
ਹੂੰ।
ਉਹ ਕੋਲ ਦੇ ਸਾਰੇ ਇਤਿਹਾਸ ਨੂੰ ਪਤਾ ਤੇ ਉਹ ਜੇਠਾ ਲੰਘੇ ਜਾਂਦੇ ਸੀ।
ਜੀ।
ਉਹ ਕਹਿੰਦੇ ਵੀ ਇਹਦੇ ਵਰਗਾ ਹੋਵੇ। ਉਹ ਕਹਿੰਦੇ ਫਿਰ ਇਹਦੇ ਵਰਗਾ ਤਾਂ ਇਹੀ ਹੈ।
ਜੋ ਸੇਵਾ ਕਰ ਰਹੇ ਸੀ ਉੱਥੇ। ਹਾਂਜੀ।
ਹਾਂ, ਉਹ ਸੇਵਾ ਕਰਦੇ ਸੀ ਨਾ।
ਜੀ ਜੀ।
ਉਹ ਕਹਿੰਦੇ ਇਹਦੇ ਵਰਗਾ ਤਾਂ ਫਿਰ ਇਹੀ ਹੈ।
ਜੀ।
ਉਹ ਕਹਿੰਦੇ ਉਹ ਤਾਂ ਜੀ ਠੀਕ ਹੈ ਗੱਲ, ਜੇ ਆਪਾਂ ਫਿਰ ਵੀ ਆਪਾਂ ਤਾਂ ਮਤਲਬ ਇੱਥੇ ਬਹੁਤ ਕੁਝ ਚੜ੍ਹਦਾ ਤੇ ਬਹੁਤ ਤਕੜੇ ਆਪਾਂ, ਤੇ ਜੇ ਆਪਾਂ ਇਹਨੂੰ ਕੀਤਾ ਤਾਂ ਘਰ ਬਾਰ ਹੈ ਨਹੀਂਗਾ, ਤੇ ਆਪਾਂ ਇਹ ਰਹਿਣਗੇ ਕਿੱਥੇ?
ਹੂੰ। ਹੂੰ।
ਉਹ ਕਹਿੰਦੇ ਵੀ ਦੇਖੋ ਜਿਹਦਾ ਇਹਦੇ ਵਰਗਾ ਤਾਂ ਇਹੀ ਹੈ, ਪਰ ਇਹਦਾ ਘਰ ਅੱਜ ਹੈ ਨਹੀਂ, ਇਹਦਾ ਘਰ ਸਾਨੂੰ ਦਿਖਦਾ ਬਹੁਤ ਵੱਡਾ, ਇਹਦੇ ਘਰੋਂ ਨਾ ਲੋਕ ਰੱਜ ਰੱਜ ਕੇ ਜਾਇਆ ਕਰਨਗੇ, ਅੱਜ ਹੈ ਵੀ ਐਵੇਂ ਹੀ ਹੈ।
ਹੂੰ। ਹੂੰ। ਬਿਲਕੁਲ।
ਵੀ ਕਹਿਣ ਦਾ ਮਤਲਬ ਵੀ ਗੁਰੂਆਂ ਦੇ ਸਥਾਨ ਤੇ ਚੱਲਦੇ ਨਹੀਂ।
ਜੀ।
ਛੇਵੇਂ ਪਾਤਸ਼ਾਹ ਹੋਏ ਆਪਣੇ ਗੁਰੂ ਹਰਗੋਬਿੰਦ ਮਹਾਰਾਜ ਜੀ, ਮੀਰ ਪੀਰ ਦੇ ਦਾਤਾ।
ਜੀ। ਜੀ। ਜੀ ਜੀ।
ਉਹਨਾਂ ਨੇ ਵੀ ਮਤਲਬ ਕਿ ਜਦੋਂ ਇੱਕ ਸਿੱਖ ਹੋਇਆ ਇੱਧਰ ਮੱਲਾ ਪਿੰਡ ਹੈ ਜਗਰਾਵਾਂ ਦੇ ਕੋਲੇ ਮੱਲਾ ਪਿੰਡ, ਉੱਥੋਂ ਦਾ ਇੱਕ ਸਿੱਖ ਸੀ, ਉਹਦਾ ਨਾਂ ਸੀ ਭਾਈ ਧਰਮਾ।
ਜੀ ਮੱਲਾ। ਹੂੰ। ਜੀ।
ਬਹੁਤ ਗਰੀਬ ਸੀ ਉਹ।
ਹੂੰ।
ਉਹਨੇ ਆਪਦਾ ਬੱਚਾ ਵਿਆਹੁਣਾ ਸੀ ਤੇ ਉਹ ਉਹਨੇ ਸੋਚਿਆ ਵੀ ਬੱਚਾ ਵਿਆਹੁਣਾ ਤੇ ਮੈਂ ਕੁਛ ਮੰਗ ਕੇ ਲਿਆਵਾਂ ਗੁਰੂਆਂ ਤੋਂ।
ਹੂੰ। ਜੀ ਜੀ।
ਛੇਵੇਂ ਪਾਤਸ਼ਾਹ ਕੋਲ ਚਲਾ ਗਿਆ ਉਹ।
ਜੀ।
ਉੱਥੇ ਜਾ ਕੇ ਵੇਖਿਆ ਬਹੁਤ ਇਕੱਠ ਸੀ, ਉਹਦੇ ਕੋਲੇ ਪੈਸਾ ਟੇਕਣ ਨੂੰ ਕੋਈ ਮਤਲਬ ਮੱਥਾ ਟੇਕਣ ਨੂੰ ਕੋਈ ਪੈਸਾ ਨਹੀਂ ਸੀ ਉਹਦੇ ਕੋਲੇ ਕੋਲੇ ਤੇ ਉਹ ਜਾ ਕੇ ਬੰਦੇ ਬੱਚੇ ਨੂੰ ਲੈ ਕੇ ਪਿੱਛੇ ਬਹਿ ਗਿਆ ਵੀ ਇੰਨਾ ਕੁਛ ਲੋਕ ਚੜਾਈ ਜਾਂਦੇ ਆ, ਮੇਰੇ ਕੋਲ ਹੈ ਕੁਛ ਨਹੀਂ ਤੇ ਮੈਂ ਮੰਗੂਗੀ, ਦੇਣ ਤਾਂ ਮੇਰੇ ਕੋਲ ਹੀ ਮੰਗੂਗਾ ਕੀ, ਉਹਦੇ ਮਨ 'ਚ ਆਇਆ।
ਜੀ। ਜੀ। ਜੀ।
ਤੇ ਗੁਰੂ ਜਾਣੇ ਜਾਣ ਸੀਗੇ।
ਜੀ।
ਜਦੋਂ ਮਤਲਬ ਕਿ ਸਮਾਪਤੀ ਹੋਈ ਕਥਾ ਦੀ, ਕੜਾਹ ਪ੍ਰਸ਼ਾਦ ਵਰਤਿਆ ਗਿਆ, ਉਹਨੂੰ ਆਵਾਜ਼ ਮਾਰ ਕੇ ਉਠਾਇਆ, ਕਹਿੰਦੇ ਭਾਈ ਧਰਮੇ ਉੱਠ ਗਿਆ।
ਜੀ। ਜੀ। ਹੂੰ।
ਤੇ ਉਹਦੀ ਫਿਰ ਕਹਿੰਦੇ ਵੀ ਮਤਲਬ ਹੰਝੂਆਂ ਦੀ ਹੱਦ ਨਹੀਂ ਰਹੀ।
ਜੀ।
ਉਹ ਕਹਿੰਦਾ ਮਹਾਰਾਜ ਜੀ ਵੀ ਤੁਸੀਂ ਮੈਨੂੰ ਨਾਂ ਲੈ ਕੇ ਬੁਲਾਈ ਲੋਕਾਂ ਚੋਂ। ਉਹ ਕਹਿੰਦਾ ਨਾਂ ਤਾਂ ਲਿਆ, ਵੀ ਦੱਸ ਤੂੰ ਕੀ ਲੈਣਾ ਹੈ।
ਹੂੰ।
ਕਹਿੰਦਾ ਜੀ ਮੈਨੂੰ ਇੰਨਾ ਬਹੁਤ ਹੈ ਵੀ ਇੰਨੀ ਦੁਨੀਆ 'ਚੋਂ ਤੁਸੀਂ ਮੈਨੂੰ ਜਾਣਦੇ ਹੋ, ਮੈਨੂੰ ਨਾਂ ਲੈ ਕੇ ਬੁਲਾਇਆ, ਮੈਂ ਕੁਛ ਨਹੀਂ ਲੈਣਾ।
ਹੂੰ।
ਉਹ ਕਹਿੰਦੇ ਨਹੀਂ ਇਹ ਤਾਂ ਹੋ ਸਕਦਾ, ਵੀ ਦੱਸ ਤੂੰ ਲੈਣ ਕੀ ਕਹਿਣਾ। ਕਹਿੰਦੇ ਕੁਛ ਨਹੀਂ ਜੀ। ਕਹਿੰਦੇ ਫਿਰ ਜੇ ਅਸੀਂ ਮੰਗ ਲਈਏ ਦੇ ਦੇਗਾ?
ਹੂੰ। ਹੂੰ।
ਸੰਗਤ ਵੀ ਹੈਰਾਨ ਹੋ ਗਈ ਵੀ ਆਇਆ ਤਾਂ ਮੰਗਣ ਇਹ ਹੈ ਗੁਰੂ ਤੋਂ, ਹੈ ਗਰੀਬ ਬੰਦਾ ਤੇ ਇਹ ਤੋਂ ਕੀ ਮੰਗਣਗੇ ਮਹਾਰਾਜ?
ਹੂੰ। ਹਾਂਜੀ ਹਾਂਜੀ। ਹੂੰ। ਹੂੰ। ਹੂੰ।
ਉਹ ਕਹਿੰਦੇ ਜੀ ਕਹਿੰਦੇ ਜੀ ਨਹੀਂ ਜਵਾਬ ਮੰਗੋ ਜੀ। ਕਹਿੰਦਾ ਫਿਰ ਤੂੰ ਸਾਨੂੰ ਆਪਦਾ ਪੁੱਤਰ ਦੇ ਦੇ, ਅਸੀਂ ਆਪਦੀ ਧੀ ਵੀਰੋ ਦਾ ਰਿਸ਼ਤਾ ਕਰ ਦਈਏ ਇਹਨੂੰ।
ਹੂੰ। ਬੱਲੇ ਬੱਲੇ, ਅੱਛਾ ਜੀ।
ਇਹ ਹੈ ਜੀ ਸਿੱਖਾਂ ਦੀ ਗੱਲ।
ਜੀ।
ਆਪਣੇ ਸਿੱਖ ਕੀ ਕਰਦੇ ਆ, ਨਾਲ ਜਾ ਵੜਦੇ ਆ ਰਿਸ਼ਤਾ ਵੇਖਣ, ਉੱਥੇ ਜਾ ਕੇ ਬੱਚੇ ਨੂੰ ਇਹ ਨਹੀਂ ਪੁੱਛਦੇ ਵੀ ਤੂੰ ਨਿਤਨੇਮੀ ਹੈਗਾ, ਪੰਜ ਬਾਣੀਆਂ ਦਾ ਪਾਠ ਨਿਤਨੇਮ ਕਰਦਾ ਸੁਬਹ ਉੱਠ ਕੇ, ਜਾਂ ਜਪਜੀ ਸਾਹਿਬ ਦੇ ਤੈਨੂੰ ਅਰਥ ਆਉਂਦੇ ਆ, ਰਹਿਰਾਸ ਸਾਹਿਬ ਕਰਦਾ, ਹਾਂ ਤੂੰ ਗੁਰਸਿੱਖ ਤਾਂ ਬਣ ਗਿਆ ਅੰਮ੍ਰਿਤਧਾਰੀ।
ਹੂੰ। ਹੂੰ। ਬਿਲਕੁਲ। ਕਿਰਤ ਕਰਦਾ, ਕਿਰਤ ਕਰਦਾ।
ਪਰ ਜੇ ਉਹ ਅੰਮ੍ਰਿਤਧਾਰੀ ਆ, ਉਹਨੂੰ ਮਤਲਬ ਕਿ ਲੋਕਾਂ ਨੂੰ ਜ਼ਮੀਰ ਨਾ ਵੇਖਣ, ਉਹਦੀ ਜ਼ਮੀਰ ਵੇਖਣ ਵੀ ਵਾਕਈ ਇਹ ਗੁਰਸਿੱਖ ਆ।
ਜੀ।
ਇਹਦੇ ਵਿਸ਼ੇ ਤੇ ਇਹ ਕਹਿਣਾ ਚਾਹੁੰਦਾ ਮੈਂ।
ਅੱਛਾ ਅੱਛਾ, ਇੱਕ ਹੋਰ ਦੱਸੋ ਜੀ ਵੀ ਜਿਵੇਂ ਅੱਜ ਕੱਲ੍ਹ ਕਈ ਇਸ ਤਰ੍ਹਾਂ ਵਿਚਾਰੇ ਦਲਿਤ ਭਰਾ ਜਾਂ ਗਰੀਬ ਲੋਕ ਆ ਜਿਨ੍ਹਾਂ ਕੋਲੇ ਕੋਈ ਜੈਬ ਜ਼ਮੀਨ ਜਾਇਦਾਦ ਨਹੀਂ ਹੈ, ਉਹ ਬੱਚੇ ਨੂੰ ਵਿਆਹ ਵੀ ਨਹੀਂ ਸਕਦੇ, ਉਹਦੇ ਲਈ ਜੇ ਤੁਹਾਡੇ ਕੋਲ ਕੋਈ ਲੋਕ ਸੰਪਰਕ ਕਰਦੇ ਆ ਤਾਂ ਉਹਨਾਂ ਦੀ ਫੀਸ ਫੂਸ ਦਾ ਕਿਵੇਂ ਕਰਦੇ?
ਹੂੰ ਹੂੰ ਉਹਨਾਂ ਨੂੰ ਐ ਜੀ ਜੇ ਉਹ ਮੰਨ ਲਓ ਕਿ ਸਾਨੂੰ ਅੱਡ ਆਉਂਦੇ ਆ, ਉਹਨਾਂ ਬਾਰੇ ਸਾਨੂੰ ਫੀਸ ਕੋਈ ਨਹੀਂ, ਗਰੀਬ ਲੋਕ ਆ ਉਹ, ਉਹਨਾਂ ਦਾ ਅਸੀਂ ਭਲਾ ਕਰਾਂਗੇ।
ਹਾਂਜੀ। ਹਾਂਜੀ।
ਸਾਡੇ ਇੱਕ ਉੱਥੇ ਪੈਲਸ ਵੀ ਹੈ, ਸਾਡੇ ਬਰਾੜ ਪੈਲਸ ਹੈ, ਉਹ ਬੰਦਾ ਬਹੁਤ ਚੰਗਾ।
ਜੀ। ਜੀ। ਜੀ ਜੀ।
ਉਹਨੇ ਵੀ ਇਹ ਗੱਲ ਕਹੀ ਹੋਈ ਹੈ ਵੀ ਜੇ ਕਿਸੇ ਗਰੀਬ ਧੀ ਨੇ ਧੀ ਨੇ ਵਿਆਹ ਕਰਨਾ ਜਾਂ ਬੱਚੇ ਨੇ ਵਿਆਹ ਕਰਨਾ ਤੇ ਗਰਮੀਆਂ ਦੇ ਵਿੱਚ ਪੈਲਸ ਵਿਹਲਾ ਹੁੰਦਾ, ਉਹਨਾਂ ਨੂੰ ਰੈਂਟ ਕੋਈ ਨਹੀਂ, ਤੇ ਉਹਨਾਂ ਦੀ ਅਸੀਂ ਵੀ ਮਦਦ ਕਰਾਂਗੇ, ਸਾਡੇ ਕੋਲ ਆਉਣ ਕੋਈ ਚੱਕਰ ਨਹੀਂ, ਉਹਨੂੰ ਕੋਈ ਫੀਸ
ਹਾਂਜੀ। ਅੱਛਾ ਜੀ। ਤੁਸੀਂ ਕਰ ਰਹੇ ਵੀ ਆ ਕਦੇ ਕੋਈ ਇਕੱਠੇ ਕੁੜੀਆਂ ਦੇ ਵਿਆਹ ਦਾ?
ਨਹੀਂ। ਹਜੇ ਨਹੀਂ ਐਵੇਂ ਕਰਾਈ ਜੀ, ਝੂਠ ਬੋਲਦੇ, ਹਾਂ ਕਰਾਈ ਨਹੀਂ ਹੈਗੇ।
ਜੇ ਕੋਈ ਆਵੇ ਤਾਂ ਉਹਦੇ ਵਾਸਤੇ?
ਹਾਂ ਜੇ ਕੋਈ ਆਵੇ ਤਾਂ ਉਹ ਅਸੀਂ ਮਤਲਬ ਇਦਾਂ ਦਾ ਕੋਈ ਸੋਚਾਂਗੇ, ਕਰਾਂ ਕਰਾਵਾਂਗੇ ਹਨਾ।
ਬਰਾੜ ਸਾਹਿਬ, ਤੁਹਾਡਾ ਪਿੰਡ ਤੇ ਪਿਛੋਕੜ ਬਾਰੇ ਜਾਣਕਾਰੀ ਦਿਓ, ਕਿਹੜੇ ਪਿੰਡ ਤੁਹਾਡਾ ਜਨਮ ਹੋਇਆ ਤੇ ਕਿੱਥੇ ਪੜ੍ਹਾਈ ਹੋਈ ਆ, ਮਾਂ ਬਾਪ ਬਾਰੇ।
ਪਿੰਡ ਸਾਡਾ ਜੀ ਢਿੱਲੋਂ ਸਾਹਿਬ ਆਕਲਗਾ ਜਲਾਲ ਆ ਜੀ, ਨਾਲ ਹੀ ਆਕਲਗਾ ਜਲਾਲ।
ਜੀ ਜੀ। ਜੀ ਜੀ।
ਤੇ ਨਾਨਕੇ ਮੇਰੇ ਹੈਗੇ ਹੈਦਰਾਬਾਦ, ਆਂਧਰਾ ਪ੍ਰਦੇਸ਼ ਵਿੱਚ।
ਜੀ ਜੀ। ਜੀ ਜੀ।
ਤੇ ਸਾਡੇ ਜਿਹੜੇ ਮੇਰੇ ਡੈਡੀ ਹੋਣੀ ਸੀ ਦੋ ਭਰਾ ਸੀਗੇ, ਜਿਹੜੇ ਸਾਡੇ ਤਾਏ ਸੀ ਵੱਡੇ ਸੀਗੇ, ਉਹ ਸੀ ਗੁਰਸਿੱਖ ਅੰਮ੍ਰਿਤਧਾਰੀ।
ਜੀ। ਹਾਂਜੀ। ਜੀ ਜੀ।
ਉਹ ਉੱਥੇ ਮਤਲਬ ਕਿ ਹੈਦਰਾਬਾਦ ਦੇ ਵਿੱਚ ਟਰੱਕ ਯੂਨੀਅਨ ਦੇ ਪ੍ਰਧਾਨ ਸੀ।
ਠੀਕ ਹੈ।
ਜਿਹੜੇ ਰਿਸ਼ਤਾ ਹੋਇਆ ਸੀ ਮੇਰੀ ਮੰਮੀ ਦਾ, ਉਹ ਉਹਨਾਂ ਨੂੰ ਹੋਇਆ ਸੀਗਾ।
ਜੀ। ਅੱਛਾ ਜੀ।
ਉਹ ਉਹਨਾਂ ਦਾ ਐਕਸੀਡੈਂਟ ਨਾਲ ਮੌਤ ਹੋ ਗਈ ਸੀ, ਫਿਰ ਉਹਨਾਂ ਨੇ ਰਿਸ਼ਤਾ ਮੇਰੇ ਪਿਤਾ ਨੂੰ ਕਰਤਾ ਸੀ।
ਓਕੇ।
ਹਾਂ, ਜਿਹੜੀ ਤੁਸੀਂ ਗੱਲ ਕਰਦੇ ਹੋ ਪਿਛੋਕੜ ਦੀ, ਪਿਛੋਕੜ ਤੇ ਇਹ ਹੈ ਵੀ ਜਦੋਂ ਤਾਂ ਮਤਲਬ ਕਿ ਸਾਡਾ ਜਨਮ ਹੋਇਆ, ਉਹ ਤਾਂ ਅਸੀਂ ਬਹੁਤ ਅਮੀਰ ਸੀਗੇ ਤਿੰਨੇ ਭਰਾ ਹੀ, ਕਿਉਂਕਿ ਸਾਡੇ ਜਿਹੜੇ ਨਾਨਕੇ ਆ ਅੱਜ ਵੀ ਬਹੁਤ ਅਮੀਰ ਹੈ।
ਜੀ ਜੀ। ਜੀ। ਜੀ ਜੀ। ਜੀ। ਜੀ ਜੀ।
ਉਹਨਾਂ ਦੀਆਂ ਉੱਥੇ ਮਤਲਬ ਕਿ ਫੈਕਟਰੀਆਂ ਅਖਬਾਰਾਂ ਦੀਆਂ, ਤੇ ਜਿਹੜੇ ਸਾਡੇ ਮਤਲਬ ਮਾਮਾ ਜੀ ਦੇ ਪੁੱਤ ਆ ਉਹ ਬਹੁਤ ਵੱਡੇ ਅਫਸਰ ਆ, ਆਈ ਆਈ ਜੀ ਲੱਗੇ ਹੋਏ ਆ।
ਜੀ। ਜੀ ਜੀ।
ਤੇ ਸਾਡਾ ਜਿਹੜਾ ਜੇ ਤੁਸੀਂ ਆਖਲੇ ਪਤਾ ਕਰੋਗੇ, ਨਾਜ਼ਰ ਸਿੰਘ ਕਲਕੱਤੇ ਵਾਲਾ ਤੇ ਜੰਗੀਰ ਸਿੰਘ ਕੇ ਟਰੱਕਾਂ ਵਾਲੇ, ਸਾਡਾ ਜਿਹੜੀ ਨਾਂ ਸੀਗਾ।
ਜੀ। ਜੀ ਜੀ। ਅੱਛਾ।
ਕੋਈ ਸਮਾਂ ਆਇਆ ਤੇ ਉਹ ਦੱਸੀ ਤੁਹਾਨੂੰ ਜੀਪ ਵਾਲੀ ਗੱਲ, ਉਹ ਜੀਪ ਨੇ ਜੀ ਪੈਲੀ ਸਾਰੀ ਖਾ ਲਈ।
ਜੀ। ਹਾਂਜੀ।
ਉਦੋਂ ਬਾਅਦ ਜ਼ਮੀਨ ਹੋ ਗਈ ਮਹਿੰਗੀ ਦੋ ਹਜ਼ਾਰ ਅੱਠ ਦੇ ਵਿੱਚ। ਪਹਿਲਾਂ ਜ਼ਮੀਨ ਹੁੰਦੀ ਸੀਗੀ ਇੱਕ ਲੱਖ ਅੱਸੀ ਨੂੰ ਸੱਤਰ ਨੂੰ ਕਿੱਲਾ।
ਜੀ।
ਦੋ ਹਜ਼ਾਰ ਅੱਠ ਦੇ ਵਿੱਚ ਕੈਪਟਨ ਸਰਕਾਰ ਨੇ ਜ਼ਮੀਨ ਅੱਠ ਲੱਖ ਨੂੰ ਨੌ ਲੱਖ ਨੂੰ ਕਿੱਲਾ ਕਰਤਾ ਸੀ।
ਜੀ।
ਅੱਜ ਤਾਂ ਇੰਨੀ ਜ਼ਮੀਨ ਮਹਿੰਗੀ ਹੈ, ਮੈਨੂੰ ਪਤਾ ਵੀ ਬੰਦਾ ਗਹਿਣੇ ਵੀ ਲੈ ਸਕਦਾ।
ਕੋਈ ਲੈ ਨਹੀਂ। ਜੀ।
ਤੇ ਜਿਹੜਾ ਮੇਰਾ ਆਪ ਦਾ ਸੀ ਕੰਮ, ਵੀ ਮੈਂ ਕੱਪੜੇ ਕੰਮ ਕਰਨ ਤੋਂ ਪਹਿਲਾਂ ਪਹਿਲਾਂ ਵੀ ਮੈਂ ਇੰਨੀ ਕੁ ਮਿਹਨਤ ਕੀਤੀ ਆ, ਮੈਂ ਮਿਹਨਤ ਦੀ ਸ਼ਰਮ ਨਹੀਂ ਮੰਨੀ।
ਜੀ। ਜੀ। ਜੀ।
ਜਿਵੇਂ ਅੱਜ ਆਪਣੇ ਬੱਚੇ ਬਾਹਰ ਦੇ ਕੰਮ ਕਰਦੇ ਆ ਵੀ ਉੱਥੇ ਕਿਹੜਾ ਕੋਈ ਵਹਿੰਦਾ, ਉਵੇਂ ਜੇਕਰ ਮੈਂ ਪੰਜਾਬ ਦੇ ਵਿੱਚ ਹੀ ਸੋਚਿਆ ਵੀ ਕੌਣ ਵਹਿੰਦਾ, ਟੌਰ ਮੇਰੀ ਆਈ ਹੁੰਦੀ ਸੀ, ਆਈ ਮੈਂ ਦਸਤਾਰ ਬੰਨ੍ਹਦਾ ਸੀ, ਆਈ ਰਹਿੰਦਾ ਸੀ।
ਹਾਂਜੀ ਹਾਂਜੀ। ਜੀ। ਜੀ। ਜੀ।
ਤੇ ਮੈਂ ਮੇਲਿਆਂ ਦੇ ਵਿੱਚ ਘਲਾੜੀ ਵੀ ਚਲਾਈ ਹੈ।
ਜੀ। ਅੱਛਾ ਜੀ।
ਜਿਵੇਂ ਮੈਂ ਬੁਰਜਾਂ ਦਾ ਮੇਲਾ ਹੋ ਗਿਆ, ਮਲੇਰਕੋਟਲੇ ਦਾ ਮੇਲਾ ਹੋ ਗਿਆ, ਇੱਧਰ ਇੰਦਗੜ੍ਹ ਦਾ ਮੇਲਾ ਹੋ ਗਿਆ, ਸਾਰੇ ਸਾਡੇ ਕੋਲ ਬਣੇ ਹੁੰਦੇ ਲਿਸਟਾਂ।
ਹਾਂਜੀ। ਜੀ। ਜੀ। ਹਾਂਜੀ।
ਅਸੀਂ ਉਹ ਮਤਲਬ ਕਿ ਮੇਲਿਆਂ 'ਤੇ ਘਲਾੜੀ ਵੀ ਚਲਾਈ ਹੈ। ਤੇ ਘਲਾੜੀ ਦੇ ਵਿੱਚ ਇੰਨੀ ਸਫਾਈ ਹੁੰਦੀ ਸੀ ਵੀ ਅਸੀਂ ਗੰਨੇ ਨੂੰ ਪਹਿਲਾਂ ਸਰਫ ਨਾਲ ਧੋਣਾ, ਫਿਰ ਨਿੰਬੂ ਲਾਉਣਾ, ਫਿਰ ਪੁਦੀਨਾ ਲਾਉਣਾ।
ਜੀ। ਜੀ।
ਸਾਡਾ ਜਿਹੜਾ ਜੂਸ ਸੀ ਉਹ ਘੱਟੋ ਘੱਟ ਘੰਟਾ ਘੰਟਾ ਕਾਲਾ ਨਹੀਂ ਸੀ ਹੁੰਦਾ ਸਾਡਾ ਜੂਸ।
ਹੂੰ।
ਹੁਣ ਤੁਸੀਂ ਜੂਸ ਪੀ ਲਓ, ਕਾਲਾ ਹੋ ਜਾਂਦਾ।
ਓਕੇ। ਜੀ ਜੀ।
ਅਸੀਂ ਬਹੁਤ ਮਿਹਨਤ ਕੀਤੀ ਆ। ਮੈਂ ਪਿੰਡਾਂ ਵਿੱਚ ਸਬਜ਼ੀ ਵੇਚੀ ਹੈ।
ਅੱਛਾ ਜੀ।
ਕਈ ਬੰਦੇ ਕਹਿੰਦੇ ਯਾਰ ਵੀ ਅੱਜ ਇਹ ਬੰਦਾ ਗੱਲਾਂ ਕਰਦਾ। ਪਿੰਡਾਂ ਵਿੱਚ ਮੈਂ ਸੋਲੀਆ ਪੱਟ ਕੇ ਵੇਚਿਆ, ਸਬਜ਼ੀ ਵੇਚੀ ਆ, ਉਦੋਂ ਬਾਅਦ ਕੱਪੜਾ ਵੇਚਿਆ।
ਹੂੰ।
ਤੇ ਅੱਜ ਏਡੀ ਕੁ ਕਿਰਪਾ ਕੀਤੀ ਹੈ ਪ੍ਰਮਾਤਮਾ ਨੇ, ਦੋ ਮੇਰੇ ਬੱਚੇ ਆ, ਵੱਡਾ ਬੇਟਾ ਵਿਆਹਿਆ ਵਾ, ਪੋਤਾ ਵੀ ਹੈ ਮੇਰੇ ਪੰਜ ਸਾਲ ਦਾ, ਛੋਟਾ ਬੇਟਾ ਜਿਹੜਾ ਉਹ ਪੜ੍ਹੀ ਜਾਂਦਾ ਦਸਵੀਂ 'ਚ।
ਹੂੰ। ਜੀ। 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 ਓਕੇ। ਓਕੇ। ਜੀ।
ਤੇ ਭਗਤ ਆਪਣੀ ਦੁਕਾਨ ਵੀ ਹੈ ਕੱਪੜੇ ਦੀ, ਭਾਈ ਬੇਲੋ ਕਲਾਥ ਹਾਊਸ, ਬਾਘਾ ਪਾਣਾ ਰੋਡ ਤੇ।
ਜੀ। ਅੱਛਾ। ਜੀ ਜੀ।
ਜਦੋਂ ਆਪਾਂ ਬੱਸ ਸਟੈਂਡ ਤੋਂ ਬਾਘਾ ਰੋਡ ਜਾਂਦੇ ਹਾਂ, ਉੱਥੇ ਦੁਕਾਨ ਹੈ ਕੱਪੜੇ ਦੀ।
ਜੀ।
ਪਹਿਲਾਂ ਪਿੰਡਾਂ 'ਚ ਕੱਪੜਾ ਵੇਚਿਆ ਤੇ ਫਿਰ ਹੁਣ ਮੈਂ ਦੁਕਾਨ ਕੀਤੀ ਹੈ, ਨਾਲ ਮੇਰਾ ਮੈਰਿਜ ਬਿਊਰੋ ਹੈ।
ਹਾਂਜੀ।
ਬਹੁਤ ਸੋਹਣਾ ਕੰਮ ਹੈ।
ਠੀਕ।
ਤੇ ਇੱਕ ਮੈਂ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਕੋਈ ਵੀ ਕਿਸੇ ਦੀ ਕੋਈ ਜਾਤ ਪਾਤ ਹੁੰਦੀ ਨਹੀਂ, ਕਹਿੰਦੇ ਜਾਤ ਨਾ ਪੂਛੀ ਸਾਧੂ ਕੀ ਪੂਛ ਲੀਜੀਏ ਗਿਆਨ।
ਜੀ। ਜੀ ਜੀ।
ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਕੋਈ ਕਿਸੇ ਧਰਮ ਦਾ ਹੈਗਾ, ਉਹ ਸੁਬਾਹ ਉੱਠ ਕੇ ਆਪਦਾ ਨਿਤਨੇਮ ਨਾ ਭੁੱਲੇ ਤੇ ਇੱਕ ਸ਼ਾਮ ਦਾ ਨਾ ਭੁੱਲੇ।
ਜੀ। ਜੀ। ਜੀ।
ਜੇ ਤੁਸੀਂ ਰੱਬ ਨਾਲ ਜੁੜੇ ਰਹੋਗੇ, ਤੁਹਾਨੂੰ ਕੋਈ ਨਹੀਂ ਥੱਲੇ ਸਿੱਟਣ ਵਾਲਾ।
ਜੀ। ਨਾਲੇ ਕੰਮ ਕੋਈ ਛੋਟਾ ਨਹੀਂ ਹੁੰਦਾ ਜੀ।
ਹਾਂਜੀ, ਕੰਮ ਕੋਈ ਨਹੀਂ ਤੁਹਾਡਾ, ਬਿਲਕੁਲ ਆਪਦੀ ਮਿਹਨਤ ਕਰੋ, ਮਿਹਨਤ ਨਾਲ ਘਰ ਚਲਾਓ, ਇਹ ਕਹਿਣਾ ਚਾਹੁੰਦਾ ਜੀ ਮੈਂ।
ਹਾਂਜੀ, ਮਿਹਨਤ ਕਰਨੀ ਚਾਹੀਦੀ ਹੈ ਅੱਗੋਂ। ਬਿਲਕੁਲ ਠੀਕ।
ਦੋਸਤੋ, ਇਹ ਕੜੀ ਅਸੀਂ ਅੱਜ ਕਰਮਜੀਤ ਸਿੰਘ ਬਰਾੜ ਭਗਤਾ ਭਾਈ ਨੂੰ ਸਮਰਪਿਤ ਕੀਤੀ ਹੈ। ਇਹਨਾਂ ਨੇ ਆਪਦੀਆਂ Dil diyan gallan sade naal ਸਾਂਝੀਆਂ ਕੀਤੀਆਂ। ਤੁਹਾਨੂੰ ਇਹ ਗੱਲਾਂ ਕਿੱਦਾਂ ਲੱਗੀਆਂ, ਆਪਦੇ ਕਮੈਂਟ, ਆਪਦੇ ਸੁਝਾਅ ਸਾਡੇ ਚੈਨਲ ਨਾਲ ਜ਼ਰੂਰ ਸਾਂਝੇ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ ਤੁਹਾਡਾ, ਬਹੁਤ ਧੰਨਵਾਦ ਬਹੁਤ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਠੀਕ ਹੈ।